ਵੀਰ ਨਕਾ ਹਾਂ ਨਕਾ ਕੀ ਆਜੂ ਆਜੂ ਦਵਿੰਦਰ ਮੈਂ ਕਿਹਾ ਤੂੰ ਜਰਾ ਹੱਥ ਨਾ ਉਹ ਤੂੰ ਹਾਰਾ ਇਹ ਪਾ ਕੋਈ ਨਾ ਕੋਈ ਨਾ ਦਵਿੰਦਰ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦਵਿੰਦਰ ਇਹ ਭੈਣ ਪਰ ਇਹਦੇ ਵਿੱਚ ਜਿਹੜਾ ਇਹ ਵੀਰ ਦਵਿੰਦਰ ਸਿੰਘ ਰਹਿੰਦਾ ਜੀ ਦਵਿੰਦਰ ਸਿੰਘ ਦਾ ਜਿਹੜਾ ਇਧਰਲੇ ਪਾਸੇ ਪੈਣ ਦਾ ਪ੍ਰਬੰਧ ਆ ਜੀ ਦੇਖੋ ਤੁਹਾਨੂੰ ਵੀਰ ਦਿਖਾ ਰਹੇ ਨੇ ਵੀਡੀਓ ਦੇ ਰਾਹੀਂ ਇੱਥੇ ਧੀ ਸਾਡੀ ਆਪਣੀ ਮਦਰ ਦੇ ਨਾਲ ਰਹਿੰਦੀ ਆਰ ਕਿੰਨਾ ਔਖੀ ਲਾਈਫ ਹੋਊਗੀ ਆਪਜੀ ਸੋਚ ਕੇ ਦੇਖੋ ਇੱਕ ਛੋਟਾ ਜਿਹਾ ਕਮਰਾ ਜਿਹੜਾ ਬੇਟਾ ਜਿਹੜਾ ਕੰਧਾਂ ਤੇ ਲਿਖਿਆ ਸਾਰਾ ਕੁਝ ਇਹਨਾਂ ਨੇ ਲਿਖਿਆ ਹਾਂਜੀ ਇਹਨਾਂ ਨੇ ਆਪ ਲਿਖਿਆ ਵਾਜੀ ਤੇ ਕੀ ਲਿਖੀ ਜਾਂਦੇ ਨੇ ਜੀ ਬਸ ਇਹ ਏਦਾਂ ਹੀ ਲਿਖਦੇ ਰਹਿੰਦੇ ਆ ਜੋ ਦਿਮਾਗ ਤੇ ਆਉਂਦਾ ਹੈ ਜੀ ਦੇਖੋ ਤੁਸੀਂ ਜੀ ਸਾਡੇ ਤੋਂ ਬਾਈ ਬੈਠਿਆ ਨਹੀਂ ਜੀ ਆ ਦੇਖੋ ਤੁਸੀਂ ਗਲਵਜ਼ਾਂ ਦੇ ਕੀ ਹਾਲਾਤ ਬਣ ਗਏ ਮੈਂ ਤਾਂ ਪੁੱਤ ਤੁਹਾਨੂੰ ਹਸਾਉਣ ਆਇਆ ਰੋਂਵਣ ਨਹੀਂ ਆਇਆ ਹੈਗਾ ਬਿਲਕੁਲ ਨਹੀਂ ਰੋਣਾ ਤੁਸੀਂ ਫਸਾਉਣਾ ਹੁਣ ਤਾਂ ਸਮਾਂ ਚੰਗਾ ਆਊਗਾ ਹੁਣ ਤਾਂ ਸਮਾਂ ਚੇਂਜ ਹੋਊਗਾ ਕੋਈ ਨਾ ਐਦਾਂ ਨਾ ਕਰੋ ਐਦਾਂ ਨਾ ਕਰੋ ਐਦਾਂ ਨਾ ਕਰੋ ਐਦਾਂ ਨਾ ਕਰੋ ਦਵਿੰਦਰ ਦੇਖੋ ਭੈਣੇ ਉਹ ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ ਹਨਾ ਹੁਣ ਸਾਨੂੰ ਕਿੰਨੀਆਂ ਗਾਲਾਂ ਕੱਢੀਆਂ ਮਾਮਾ ਦੀਆਂ ਭੈਣਾਂ ਦੀਆਂ ਸਾਨੂੰ ਨਹੀਂ ਭੈਣਾਂ ਟੈਨਸ਼ਨ ਕੋਈ ਸਾਨੂੰ ਤੁਹਾਡੇ ਤੁਸੀਂ ਜ਼ਰੂਰੀ ਹੋ ਹਨਾ ਬਾਪੂ ਜੀ ਕੀ ਹਾਲ ਨੇ ਜੀ ਠੀਕ ਹੋ ਜੀ ਸੰਗਤ ਜੀ ਇਸ ਟਾਈਮ ਅਸੀਂ ਚਮਕੌਰ ਸਾਹਿਬ ਏਰੀਆ ਦੇ ਵਿੱਚ ਪਹੁੰਚੇ ਆਂ ਜੀ ਚਮਕੌਰ ਸਾਹਿਬ ਤੋਂ ਥੋੜਾ ਜਿਹਾ ਅੱਗੇ ਨਾ ਜੀ ਰੋਪੜ ਦੇ ਵਿੱਚ ਇਹ ਪਿੰਡ ਪੈਂਦਾ ਵਜੀਤਪੁਰ ਹਨਾ ਜੀ ਵਜੀਤਪੁਰ ਪਿੰਡ ਦੇ ਵਿੱਚ ਆ ਜੀ ਅਸੀਂ ਚਮਕੌਰ ਸਾਹਿਬ ਤੋਂ ਥੋੜੀ ਜਿਹੀ ਕੱਗੇ ਆ ਜੀ ਜਿਹੜੇ ਤੁਸੀਂ ਇਹ ਮਹਾਂਪੁਰਸ਼ਾਂ ਨੂੰ ਦੇਖ ਰਹੇ ਹੋ ਜੀ ਇਹ ਬਹੁਤ ਹੀ ਤਰਸਯੋਗ ਹਾਲਾਤਾਂ ਦੇ ਵਿੱਚ ਨੇ ਜੀ ਅਸਲ ਦਿਮਾਗੀ ਬਿਮਾਰੀ ਨੇ ਇਹਨਾਂ ਨੂੰ ਇਹ ਹਾਲਾਤਾਂ 'ਚ ਪਹੁੰਚਾਤਾ ਜੀ ਕੀ ਨਾਮ ਆ ਜੀ ਬਜ਼ੁਰਗਾਂ ਦਾ ਇਹ ਸਾਡੀ ਧੀ ਤੁਹਾਡਾ ਕੀ ਨਾਮ ਆ ਜੀ ਹਰਜਿੰਦਰ ਕੌਰ ਇਹ ਹਰਜਿੰਦਰ ਕੌਰ ਜੀ ਨੇ ਇਸ ਧੀ ਦੇ ਇਹ ਫਾਦਰ ਨੇ ਜੀ ਔਰ ਇਹ ਵੀਰ ਨਾਲ ਅਸਲ ਜਦੋਂ ਦਿਮਾਗੀ ਬਿਮਾਰੀ ਘਰ ਦੇ ਵਿੱਚ ਹੁੰਦੀ ਆ ਨਾ ਘਰ ਦਾ ਸਾਰਾ ਸੰਤੁਲਨ ਵਿਗੜ ਜਾਂਦਾ ਜੀ ਔਰ ਘਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੇਖੋ ਬੱਚਿਆਂ ਨੂੰ ਤਾਂ ਹਰੇਕ ਨੂੰ ਹੁੰਦਾ ਆਪਾਂ ਸਾਰੇ ਧੀਆ ਪੁੱਤਾਂ ਵਾਲਿਆਂ ਸਾਰੇ ਮਾਂ ਬਾਪਾਂ ਵਾਲਿਆਂ ਹਰੇਕ ਬੱਚੇ ਨੂੰ ਤੁਸੀਂ ਇਹ ਵੀਡੀਓ ਦਿਖਾਇਓ ਵੀ ਕਿਉਂਕਿ ਹਰੇਕ ਬੱਚਿਆਂ ਨੂੰ ਆਪਣੇ ਮਾਂ ਬਾਪ ਇੰਨੇ ਪਿਆਰੇ ਹੁੰਦੇ ਨੇ ਪਰ ਇਸ ਬਜ਼ੁਰਗ ਦੇ ਉੱਪਰ ਜਿਹੜਾ ਦੁੱਖਾਂ ਦਾ ਪਹਾੜ ਜਿਹੜਾ ਢਿਆ ਇਹ ਏਸੇ ਹਾਲਾਤਾਂ ਚ 8 ਸਾਲਾਂ ਤੋਂ ਨੇ ਜੀ ਏਸੇ ਹਾਲਾਤਾਂ ਚ ਹਨਾ ਵੀਰੇ ਇਹ ਵੀ ਮਦਰ ਕੰਮ ਕਰ ਕੀ ਕਰਦੇ ਸੀਗੇ ਵੀਰੇ ਆ ਹਾਲਾਤ ਬਣੇ ਕਿਵੇਂ ਅਸਲ ਨੂੰ ਹੋਇਆ ਕੀ ਬੇਟਾ ਪਹਿਲੀ ਵਾਰੀ ਹੋਇਆ ਕੀ ਜੀ ਮੈਂ ਜਿਹੜਾ ਬੰਦਾ ਅਸਲ ਸੱਚ ਜਿਹੜੀ ਸਚਾਈ ਦੱਸ ਦਉ ਤੁਸੀ ਜੀ ਕੋਈ ਨਾ ਘਬਰਾਓ ਨਾ ਪੁੱਤ ਕੋਈ ਗੱਲ ਨਹੀਂ ਹੁਣ ਚੰਗੇ ਦਿਨ ਸ਼ੁਰੂ ਸ਼ੁਰੂ ਹੋਣਗੇ ਅਸਲ ਹੋਇਆ ਕੀ ਪਹਿਨੇ ਤੁਸੀ ਕੀ ਲੱਗੇ ਇਹਨਾਂ ਦੇ ਜੀ ਪਤਨੀ ਓਕੇ ਠੀਕ ਹੈ ਜੀ ਕੋਈ ਨਾ ਕੋਈ ਗੱਲ ਨਹੀਂ ਪਹਿਨੇ ਤੁਸੀ ਕੋਈ ਗੱਲ ਨਹੀਂ ਚਲੋ ਮਨ ਭਰਦਾ ਵੀਰੇ ਜਦੋਂ ਐਜਾ ਸਮਾਂ ਬਣਦਾ ਨਾ ਬੰਦੇ ਨੂੰ ਕਾਫੀ ਟਾਈਮ ਹੋ ਗਿਆ ਜੀ ਇਹਨਾਂ ਨੂੰ ਠੀਕ ਹੈ ਬੇਟਾ ਬਸ ਜੀ ਪਹਿਲਾਂ ਥੋੜਾ ਥੋੜੇ ਰੁਕਦੇ ਰੁਕਦੇ ਰੁਕ ਜਗੇ ਜੀ ਹਾਂ ਜੀ ਹੁਣ ਤਾਂ ਬਸ ਪਾਗਲਾਂ ਦੀ ਤਰ੍ਹਾਂ ਕਰਦੇ ਰਹਿੰਦੇ ਆ ਜੀ ਹਾਂ ਜੀ ਇਹ ਨਹੀਂ ਕੰਮ ਕਰ ਕੀ ਕਰਦੇ ਸੀ ਗੈਸ ਏਜੰਸੀ ਚ ਲੱਗੇ ਹੋ ਸੀਗੇ ਜੀ ਪਹਿਲਾਂ ਗੈਸ ਉਹਥੇ ਰੋਪਣ ਲੱਗੇ ਹੋ ਸੀਗੇ ਜੀ ਓਕੇ ਜੀ ਇਹ ਕਿੰਨੇ ਕ ਪਸਾਲ ਪੁਰਾਣੀ ਗੱਲ ਹੈ ਬੇਟਾ ਕਾਫੀ ਟਾਈਮ ਹੋ ਗਿਆ ਜੀ ਹੋ ਗਿਆ ਉਹਨੇ 10 ਸਾਲ ਜੀ ਹਾਂ ਜੀ 10 ਸਾਲ ਹਾਂ ਜੀ अच्छा ਜਦੋਂ ਗੈਸ ਏਜੰਸੀ ਲੱਗੇ ਨੇ ਉਹ ਉਦੋਂ ਪਹਿਲਾਂ ਠੀਕ ਸੀਗੇ ਹਾਂਜੀ ਉਹ ਤੋਂ ਪਹਿਲਾਂ ਠੀਕ ਸੀਗੇ ਜੀ ਓਕੇ ਹੋਰ ਪੜੇ ਲਿਖੇ ਕਿੰਨੇ ਨੇ ਬੇਟਾ ਇਹ ਪਤਾ ਕੁਛ 8 8 ਪੜੇ ਹੋਏ ਅੱਛਾ ਮਤਲਬ ਗੈਸ ਏਜੰਸੀ 'ਚ ਲੱਗੇ ਤੇ ਉਦੋਂ ਪਹਿਲਾਂ ਹੋਰ ਵੀ ਕੰਮ ਕਰ ਕਰਦੇ ਰਹੇ ਕੋਈ ਜੀ ਨਹੀਂ ਜੀ ਨਹੀਂ ਗੈਸ ਏਜੰਸੀ 'ਚ ਲੱਗੇ ਤੇ ਮਾੜਾ ਮੋਟਾ ਕਰਦਾ ਹੀ ਬਸ ਕਰਦੇ ਦੇ ਓਕੇ ਹੁਣ ਮਤਲਬ ਤੁਸੀਂ ਇਹਨਾਂ ਨੂੰ ਮਤਲਬ ਕਹਿੰਦੇ ਕੀ ਨੇ ਜੀ ਇਹ ਹਾਲਾਤਾਂ 'ਚ ਕਿਉਂ ਰਹਿੰਦੇ ਨੇ ਜੀ ਧਾਰਦੇ ਨਹੀਂ ਹੈਗੇ ਕੱਪੜੇ ਬੇਟਾ ਤੁਸੀਂ ਕਿਹਾ ਨਹੀਂ ਕਦੇ ਜੀ ਬਹੁਤ ਵਾਰੀ ਕਹਿੰਦੇ ਆ ਵੀ ਕੱਪੜੇ ਬਦਲ ਲਓ ਨਹਾ ਲਓ ਜੀ ਮੰਨਦੇ ਨਹੀਂ ਗਾਲਾਂ ਕੱਢਣ ਲੱਗ ਜਾਂਦੇ ਸਾਨੂੰ ਜੀ ਫਿਰ ਤੁਸੀਂ ਬੇਟਾ ਉਹਨਾਂ ਜਮੀਨਾਂ ਦੇ ਬੂਟ ਦੇਖੋ ਕਿੰਨੇ ਪੁਰਾਣੇ ਨੇ ਹਨਾ ਜਾਂ ਕੱਪੜੇ ਨੇ ਮਤਲਬ ਇਹ ਕਹਿੰਦੇ ਕੀ ਨੇ ਜਦੋਂ ਤੁਸੀਂ ਇਹਨਾਂ ਨੂੰ ਕੱਪੜੇ ਤਾਰਨ ਨੂੰ ਕਹਿੰਦੇ ਹੋ ਇਹ ਅਟੈਕ ਵੀ ਕਰਦੇ ਨੇ ਜਾਂ ਮਤਲਬ ਕੱਲਾ ਬੋਲਦੇ ਹੀ ਨੇ ਕਈ ਵਾਰੀ ਬੋਲਣ ਲੱਗ ਜਾਂਦੇ ਕਈ ਵਾਰੀ ਕੁੱਟਦੇ ਆ ਜੀ ਓਕੇ ਜੀ ਹਾਂਜੀ ਤੁਸੀਂ ਫਿਰ ਬੇਟਾ ਇਸੇ ਘਰ ਚ ਰਹਿੰਦੇ ਹੋ ਨਾਲ ਹਾਂਜੀ ਇੱਥੇ ਰਹਿੰਦੇ ਆ ਜੀ ਤੁਹਾਡਾ ਜਿਹੜਾ ਅਸੀਂ ਦੋਏ ਕਮਰੇ ਨੇ ਜੀ ਤੁਸੀਂ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਹੀ ਰਹਿੰਦੇ ਹੋ ਜੀ ਤੁਸੀਂ ਰੀਅਲ ਬ੍ਰਦਰ ਸਿਸਟਰ ਹੋ ਜੀ ਓਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਜੋ ਬੇਟਾ ਆਜੋ ਕੋਈ ਨਾ ਕੀ ਨਾਮ ਕੀ ਦੱਸਿਆ ਜੀ ਤੁਸੀਂ ਦਵਿੰਦਰ ਸਿੰਘ ਦਵਿੰਦਰ ਸਿੰਘ ਜੀ ਦਵਿੰਦਰ ਵੀਰੇ ਠੀਕ ਹੋ ਤੁਸੀਂ ਹਾਂਜੀ ਦਵਿੰਦਰ ਸਿੰਘ ਜੀ ਠੀਕ ਹੋ ਆ ਦੇਖੋ ਤੁਸੀਂ ਪਿੱਛੇ ਇੰਨੀ ਕੁ ਛੋਟੀ ਜੀ ਗਰੀਬ ਪਰਿਵਾਰ ਦੀ ਰਸੋਈ ਹੈ ਜੀ ਔਰ ਇਧਰਲੇ ਪਾਸੇ ਨਾ ਜੀ ਮੈਂ ਕਹੂੰ ਇੱਥੇ ਅੰਦਰ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਆ ਦੇਖੋ ਤੁਸੀਂ ਇਹਦੇ ਵਿੱਚ ਪਰਿਵਾਰ ਰਹਿੰਦਾ ਜੀ ਔਰ ਇਹਦੇ ਵਿੱਚ ਜਿਹੜਾ ਇਹ ਵੀਰ ਦਵਿੰਦਰ ਸਿੰਘ ਰਹਿੰਦਾ ਜੀ ਦਵਿੰਦਰ ਸਿੰਘ ਦਾ ਜਿਹੜਾ ਇਧਰਲੇ ਪਾਸੇ ਪੈਣ ਦਾ ਪ੍ਰਬੰਧ ਆ ਜੀ ਦੇਖੋ ਤੁਹਾਨੂੰ ਵੀਰ ਦਿਖਾ ਰਹੇ ਨੇ ਵੀਡੀਓ ਦੇ ਰਾਹੀਂ ਇੱਥੇ ਦਵਿੰਦਰ ਅੰਦਰ ਕਿੰਨੀ ਗੰਦੀ ਬਦਬੂ ਆ ਜੀ ਔਰ ਸਾਡੇ ਤੋਂ ਮਤਲਬ ਇੱਥੇ ਆ ਕੇ ਸ਼ਬਦ ਨਹੀਂ ਬੋਲੇ ਜਾਂਦੇ ਇਹ ਇੰਨਾ ਕੁਛ ਕੰਦਾਂ ਦੇ ਉੱਪਰ ਇਹ ਇਹਨਾਂ ਨੇ ਲਿਖਿਆ ਸ਼ਾਇਦ ਪਿੰਟਰ ਸੀ ਹੈ ਨਾ ਜੀ ਤੁਸੀਂ ਦੱਸਿਆ ਸੀ ਪਹਿਲਾਂ ਹਨਾ ਜੀ ਹਾਂ ਜੀ ਓਕੇ ਔਰ ਦੇਖੋ ਸਾਰਾ ਕੁਝ ਕੰਦਾਂ ਤੇ ਇਹਨਾਂ ਨੇ ਜਿਹੜਾ ਇਹ ਕੁਛ ਨਾ ਕੁਛ ਲਿਖ ਦੇ ਨੇ ਗੰਦ ਮੰਦ ਨਾ ਸਾਫ਼ ਕਰਨ ਦਿੰਦੇ ਨੇ ਮੈਂ ਕਹੂੰਗਾ ਵੀਰ ਨੂੰ ਵੀ ਇੱਕ ਵਾਰੀ ਨਾ ਸਾਰਾ ਘਰ ਦਿਖਾਓ ਤੁਸੀਂ ਇੱਧਰਲੇ ਪਾਸੇ ਦੇਖੋ ਇੱਥੇ ਹੀ ਧੀ ਸਾਡੀ ਆਪਣੀ ਮਦਰ ਦੇ ਨਾਲ ਰਹਿੰਦੀ ਯਾਰ ਕਿੰਨਾ ਔਖੀ ਲਾਈਫ ਹੋਊਗੀ ਆਪ ਜੀ ਸੋਚ ਕੇ ਦੇਖੋ ਇੱਕ ਛੋਟਾ ਜਿਹਾ ਕਮਰਾ ਉੱਪਰ ਜਿਹੜਾ ਚਾਦਰਾਂ ਪਈਆਂ ਨੇ ਬਸ ਉੱਪਰ ਵੀ ਲੈਂਟਰ ਨਹੀਂ ਹੈਗਾ ਜੀ ਚਾਦਰਾਂ ਪਈਆਂ ਵਿਆ ਨੇ ਔਰ ਤੁਸੀਂ ਸੋਚੋ ਇੱਥੇ ਧੀ ਤੇ ਮਾਰ ਭਰਾ ਜਾਂ ਇੱਥੇ ਇਹਨਾਂ ਦੇ ਫਾਦਰ ਆਹ ਹਾਲਾਤਾਂ 'ਚ ਹੋਣ ਮਤਲਬ ਮਹਿਸੂਸ ਕਰਕੇ ਦੇਖੋ ਤੁਸੀਂ ਆਪਣੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਵੀ ਦਿਖਾਓ ਔਰ ਆਪ ਵੀ ਇਸ ਵੀਡੀਓ ਦੇ ਧਿਆਨ ਦਿਓ ਵੀ ਇਸ ਧੀ ਦੇ ਉੱਪਰ ਕਿੰਨੀ ਜਿਹੜੀ ਮਜਬੂਰੀ ਬਣ ਚੁੱਕੀ ਆ ਵੀ ਰਹਿਣ ਲਈ ਕੋਈ ਹੋਰ ਥਾਂ ਨਹੀਂ ਹੈਗਾ ਪਰ ਅੰਦਰੇ ਇਹਦੇ ਪੈਣਾ ਪੈ ਰਿਹਾ ਜੀ ਪਰ ਇਹ ਬਜ਼ੁਰਗਾਂ ਦੇ ਹਾਲਾਤ ਇਹੇ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆ ਚੱਕਿਓ ਆਜੋ ਬੇਟਾ ਆਜੋ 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 ਕੋਈ ਨਾ ਆ ਚੱਕਿਓ ਬੇਟਾ ਪਣੀ ਇਹ ਇਹ ਕੀ ਹੈ ਵਰਤਦੇ ਹੋ ਤੁਸੀਂ ਨਹੀਂ ਪਿਆਵੇ ਡੈਂਟਿਸ਼ਟ ਅੱਛਾ ਜੀ ਵਾਹਿਗੁਰੂ ਉਹ ਚੂਹੇ ਨੇ ਬਹੁਤ ਜੀ ਵਿੱਚ ਚੂਹੇ ਨੇ ਜੀ ਵਿੱਚ ਬਹੁਤ ਜਿਆਦਾ ਅੱਛੇ ਜੀ ਚੱਕਣ ਕਿਉਂ ਨਹੀਂ ਦਿੰਦੇ ਬੇਟਾ ਜੀ ਇਹ ਚੱਕਿਆ ਸੀਗਾ ਉਹ ਕਹਿੰਦੇ ਵੀ ਚੱਕਣਾ ਨਹੀਂ ਹੈਗਾ ਅੰਦਰ ਹੀ ਰੱਖਣਾ ਹੈ ਜੀ ਬੇਟਾ ਜਿਹੜਾ ਕੰਧਾਂ ਤੇ ਲਿਖਿਆ ਸਾਰਾ ਕੁਝ ਇਹਨਾਂ ਨੇ ਲਿਖਿਆ ਹਾਂਜੀ ਇਹਨਾਂ ਨੇ ਆਪ ਲਿਖਿਆ ਵਾ ਜੀ ਤੇ ਕੀ ਲਿਖੀ ਜਾਂਦੇ ਨੇ ਜੀ ਬਸ ਇਹ ਏਦਾਂ ਹੀ ਲਿਖਦੇ ਰਹਿੰਦੇ ਹੋ ਜੋ ਦਿਮਾਗ ਤੇ ਆਂਦਾ ਹੈ ਜੀ ਓਕੇ ਆ ਦੇਖੋ ਤੁਸੀਂ ਫੋਟੋਆਂ ਛਾਪੀਆਂ ਨੇ ਦੂਜੀ ਫੇਰ ਬਣਾਏ ਇਹਨਾਂ ਪੂਜਾ ਖੰਨੇ ਆ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਸਿੰਘ ਮੋਦੀ ਜੀ ਅਤੇ ਪ੍ਰਧਾਨ ਮੰਤਰੀ ਸੋਨੀਆ ਗਾਂਧੀ ਜੀ ਦੀ ਸ਼ਪਾਰਸ਼ ਨਾਲ ਸੰਨ 2017 ਮਿਤੀ 1 ਨੂੰ ਸੀਨੀਅਰ ਐਸਐਸਪੀ ਦਵਿੰਦਰ ਸਿੰਘ ਮਤਲਬ ਆਪਣੇ ਆਪ ਨੂੰ ਐਸਐਸਪੀ ਲਿਖਦੇ ਨੇ ਹਨਾ ਜੀ ਤੇ ਅੱਗੇ ਹੋਰ ਕੀ ਕੀ ਲਿਖਿਆ ਜੀ ਇਹਨਾਂ ਨੇ ਇਹ ਮਤਲਬ ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਵੀ ਕੀ ਲਿਖਦੇ ਨੇ ਜਿਵੇਂ ਇੱਥੇ ਲਿਖਿਆ 25 ਬੋਲਟ ਪ੍ਰੂਫ ਇੱਕ ਜਾਪਾਨੀ ਜਿਪਸੀ 150 ਮਤਲਬ 1502 ਕੁਝ ਲਿਖਿਆ ਜੀ ਅੱਗੇ ਆ ਦੇਖੋ ਕਿੰਨਾ ਕੁਸ਼ ਕੰਧਾਂ ਦੇ ਉੱਪਰ ਦਵਿੰਦਰ ਸਿੰਘ ਲਿਖੀ ਜਾਂਦਾ ਵੀਰ ਇਹ ਮਤਲਬ ਇੰਨੀ ਵਧੀਆ ਰਾਈਟਿੰਗ ਇਹ ਕਾਹਦੇ ਨਾਲ ਛਾਪਦੇ ਨੇ ਜੀ ਰੰਗ ਕਿੱਥੋਂ ਲੈ ਕੇ ਆਉਂਦੇ ਨੇ ਜੀ ਪਰ ਲੈਂਥ ਇੱਕ ਬਾਬਾ ਜੀ ਆਂਦੇ ਹੁੰਦੇ ਸੀ ਉਹ ਦੇ ਜਾਂਦੇ ਸੀ ਇਹਨਾਂ ਨੂੰ ਰੰਗ ਉਹਦੇ ਨਾਲ ਲਿਖ ਦਿੰਦੇ ਸੀ ਜੀ ਦਵਿੰਦਰ ਵੀਰੇ ਇਹ ਕੀ ਲੱਗਦੇ ਨੇ ਤੁਹਾਡੇ ਕਿ ਦਰ ਕੀ ਲੱਗਦੀ ਕੀ ਨਾਮ ਇਹਨਾਂ ਦਾ ਹਰਜਿੰਦਰ ਕੌਰ ਹਰਜਿੰਦਰ ਕੌਰ ਤੁਸੀਂ ਸਹੀ ਕਿਉਂ ਨਹੀਂ ਰਹਿੰਦੇ ਹੋ ਬੇਟੀ ਨੇ ਪੜ੍ਹਨਾ ਵੀ ਆ ਜੀ ਤੁਸੀਂ ਉਹਨੂੰ ਪੜ੍ਹਾਉਣਾ ਵੀ ਆ ਤੁਸੀਂ ਸਹੀ ਕਿਉਂ ਨਹੀਂ ਰਹਿੰਦੇ ਜੀ ਸਹੀ ਰਹਿੰਦਾ ਸਹੀ ਤਾਂ ਹਾਂ ਜੀ ਸਹੀ ਜ਼ਰਾ ਹਿੰਦਾ ਨਹੀਂ ਵੀਰੇ ਦੇਖੋ ਤੁਹਾਡੇ ਹਾਲਾਤ ਕੀ ਬਣ ਗਏ ਦਵਿੰਦਰ ਵੀਰੇ ਖੜੇ ਹੋਵੋ ਤੁਸੀਂ ਸਹੀ ਕਰਦੇ ਨਾਲੇ ਚੱਲਦਾ ਕੋਈ ਸਾਲਾ ਚੰਗਾ ਨਹੀਂ ਠੀਕ ਆ ਤੁਸੀਂ ਖੜੇ ਹੋਵੋ ਮੜ ਜਾ ਖੜੇ ਹੋ ਜਾ ਦਵਿੰਦਰ ਵੀਰੇ ਹੋ ਜੋ ਹੋ ਜੋ ਖੜੇ ਹੋ ਜਾ ਵੀਰੇ ਵਾਹਿਗੁਰੂ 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 ਤੁਸੀਂ ਜੋੜਿਆ ਕਿ ਨਹੀਂ ਦੇਖੋ ਮੈਨੂੰ ਲੱਗਦਾ ਵੀ ਤੁਸੀਂ ਅਸੀਂ ਤੁਹਾਨੂੰ ਨਾ ਜਗਾਉਣਾ ਚਾਹੁੰਦੇ ਆ ਜੀ ਇਸ ਵੀਡੀਓ ਤੋਂ ਵੀ ਇਸ ਪਰਿਵਾਰ ਦੇ ਉੱਪਰ ਜਿਹੜੀ ਕਿੰਨੀ ਕੁ ਦੁੱਖਾਂ ਦੀ ਜਿਹੜੀ ਕਹਿਰ ਟਹਿ ਚੁੱਕਿਆ ਜੀ ਸਾਡੇ ਕੋਲੇ ਤਾਂ ਮਤਲਬ ਅਸੀਂ ਤੁਹਾਨੂੰ ਵੀਡੀਓ ਦੇ ਰਹੀ ਹਾਂ ਉਹ ਚੀਜ਼ ਦਸੰਤ ਜੇ ਕਾਮਯਾਬ ਹੋ ਗਏ ਤਾਂ ਤੁਹਾਨੂੰ ਸਮਝ ਲੱਗੂਗੀ ਪੂਰੀ ਵੀ ਇਸ ਇਨਸਾਨ ਦੇ ਕੀ ਹਾਲਾਤ ਹੋ ਚੁੱਕੇ ਨੇ ਦੇਖੋ ਤੁਸੀਂ ਕਿੰਨਾ ਕੁਛ ਗੰਦਮੰਦ ਬੰਨ ਰੱਖਿਆ ਬਾਹਾਂ ਤੇ ਦਵਿੰਦਰ ਸਿੰਘ ਵੀਰੇ ਵੀਰੇ ਉਹ ਆਪਾਂ ਉਸਤੀ ਨੂੰ ਪੜਾਉਣਾ ਵੀ ਆ ਤੁਸੀਂ ਕਿੰਨਾ ਪੜਿਓ ਬੇਟਾ ਮੈਂ ਦਸਵੀਂ ਚਾਹੁੰਦਾ ਦਸਵੀਂ ਚਾਹ। ਉਹ ਦੂਆ ਵੀਰਾ ਕਿੰਨਾ ਪੜਿਓ ਜੀ ਪਲਸ 2 ਕੀਤੀ ਹੈ ਉਹਨਾਂ ਨੇ ਪਲਸ 2 ਕੀਤੀ ਹੈ ਤੁਸੀਂ ਬੇਟਾ ਆਪਣੇ ਫਾਦਰ ਨੂੰ ਬਿਲਕੁਲ ਠੀਕ ਦੇਖਿਆ ਕਦੇ ਨਹੀਂ ਜੀ ਮੈਂ ਤਾਂ ਬਹੁਤ ਛੋਟੀ ਸੀ ਉਸ ਟਾਈਮ ਜੀ ओके बेटा ਤੇ ਤੁਸੀਂ ਸਾਨੂੰ ਫਿਰ ਬੇਟਾ ਮਤਲਬ ਇੰਨੀ ਹੁਣ ਤੁਸੀਂ ਸਾਨੂੰ ਹੁਣ ਮੈਸੇਜ ਕੱਲ੍ਹ ਪਰਸ ਨੂੰ ਆਇਆ ਹੈ ਨਾ ਜੀ ਇਹਨਾਂ ਦਾ ਮਤਲਬ 2-4 ਦਿਨ ਹੋਏ ਹੋਣੇ ਤੁਸੀਂ ਪਹਿਲਾਂ ਨਹੀਂ ਕਦੇ ਸਾਨੂੰ ਤੁਹਾਨੂੰ ਪਤਾ ਲੱਗਿਆ ਵੀ ਸੰਸਤਾ ਨੂੰ ਕਿਸੇ ਨਾਲ ਗੱਲ ਕਰ ਲਈ ਜੀ ਪਹਿਲਾਂ ਵੀ ਜੀ ਕਈ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਛੱਡ ਕੇ ਵੀ ਜਾਣਾ ਪੈਣਾ ਨਾਲ ਰਹਿਣਾ ਪੈਣਾ ਤੁਹਾਨੂੰ ਜੀ ਓਕੇ ਓਕੇ ਚਲੋ ਕੋਈ ਗੱਲ ਨਹੀਂ ਜੀ ਫਿਰ ਤੁਹਾਡੇ ਤੁਹਾਡੇ ਮੰਮੀ ਨਾਲ ਰਹਿ ਸਕਦੇ ਸੀਗੇ ਮੰਮੀ ਨੂੰ ਜੀ ਘਰਾਂ ਦਾ ਵੀ ਹੁੰਦਾ ਸੀ ਫਿਰ ਜੀ ਓਕੇ ਬੇਟਾ ਤੁਸੀਂ ਹੁਣ ਇਹਦੇ ਵਿੱਚੇ ਰਹਨੇ ਹੋ ਇਹ ਗੱਲ ਸਹੀ ਹੈ ਜੀ ਤੁਸੀਂ ਅੰਦਰੇ ਪੈਨੇ ਹੋ ਨਾ ਹਾਂ ਜੀ ਕਿ ਕੋਈ ਹੋਰ ਵੀ ਘਰ ਹੈਗਾ ਹੈ ਕੇ ਵਸਤੇ ਚਾਚੀ ਉਹਨਾਂ ਦਾ ਇੱਧਰ ਪੈਂਦੇ ਵਸਤੇ ਜੀ ਅਸੀਂ ਓਕੇ ਇੱਧਰ ਕੀ ਬਣਿਆ ਵੋ ਜੀ ਅੱਛੇ ਤਾਂ ਟੁੱਟ ਚੁੱਕਿਆ ਇਹ ਮੈਨੂੰ ਇਹ ਦੱਸਿਆ ਸੀ ਤੁਸੀਂ ਨੇ ਜੀ ਇਹ ਇਹ ਮਤਲਬ ਇਹਦੇ ਉੱਪਰ ਜਿਹੜਾ ਚਾਦਰਾਂ ਪਈਆਂ ਨੇ ਉਹ ਵੀ ਕਿਸੇ ਨੇ ਪਾਈਆਂ ਨੇ ਜੀ ਚਾਦਰਾਂ ਹਾਂ ਜੀ ਕੀ ਮਤਲਬ ਪਹਿਲਾਂ ਉੱਪਰ ਟੁੱਟਿਆ ਹੋਆ ਸੀ ਬਿਲਕੁਲ ਹਾਂ ਜੀ ਟਬਾਲਾ ਸੀਗਾ ਜੀ ਪਹਿਲਾਂ ਚਾਦਰਾਂ ਕਿਹਨੇ ਨੇ ਪਾਈਆਂ ਜੀ ਓ ਇੱਧਰ ਤੇ ਹੀ ਆ ਜੀ ਪਿੰਡ ਤੇ ਹੀ ਓਕੇ ਮਤਲਬ ਕਿਸੇ ਨੇ ਭਲਾ ਕੀਤਾ ਮਤਲਬ ਤੁਹਾਡੇ ਹਾਲਾਤਾਂ ਨੂੰ ਦੇਖਦੇ ਹੋਏ ਦਵਿੰਦਰ ਵੀਰੇ ਦੇਖ ਲਓ ਕਹੇ ਸੇ ਹਾਲਾਤ ਬਣ ਗਏ ਵੀਰੇ ਯਾਰ ਤੁਸੀਂ ਤਾਂ ਸਮਝਣਾ ਸੀ ਕਿ ਬੇਟੀ ਨੂੰ ਕੀ ਦਿੱਕਤ ਕੀ ਆ ਕੀ ਟ ਪੈਸਾ ਜੋ ਵੀ ਮੇਰਾ ਸਹੀ ਜਗ੍ਹਾ ਮਿਲਦਾ ਜਿੰਨੇ ਮੇਰੇ ਦਰਾਤ ਵੇਚਤੇ ਉਹ ਪੈਸਾ ਵੀ ਮੈਨੂੰ ਨਹੀਂ ਮਿਲਦਾ ਓਕੇ ਹੋਰ ਕੀ ਹੋਰ ਦੱਸੋ ਜੋ ਵੀ ਮੈਂ ਕਮਾਉਂਦਾ ਉਹ ਵੀ ਪਿਤਾ ਜੀ ਚੋਰੀ ਕਰਵਾ ਹੀ ਜਾਂਦੇ ਓਕੇ ਹੋਰ ਦੱਸੋ ਜੀ ਕੀ ਕਮਾਉਂਦੇ ਸੀ ਤੁਸੀਂ ਜੀ ਕੀ ਕੰਮ ਕਰਦੇ ਸੀ ਮੈਂ ਪਹਿਲਾਂ ਸੀਬੀਆਈ ਨਾਲ ਰਹਿੰਦਾ ਸੀ ਟੋਪਨਗਰ ਸੀਬੀਆਈ ਨਾਲ ਵੀ ਦਿਨਾਂ ਚੰਗੇ ਨੇ ਬਟ ਕਸਟਮ ਇੰਸਪੈਕਟਰ ਜੀ ਸਿੰਘ ਨਾਲ ਰਹਿੰਦਾ ਰਹਿਣ ਸੀ ਜੀ ਕਿਸੇ ਇੰਸਪੈਕਟਰ ਨਾਲ ਰਹਿੰਦੇ ਸੀ ਜੀ ओके ਤੁਸੀਂ ਕਿਸੇ ਇਨਸਪੈਕਟਰ ਨਾ ਰਹਿੰਦੇ ਸੀ ਠੀਕ ਹੈ ਜੀ ਫਿਰ ਤੁਸੀਂ ਕੀ ਕੰਮ ਕਰਦੇ ਸੀ ਉਹਨਾਂ ਦੀ ਗੈਸ ਅਜੰਸੀ ਉੱਥੇ ਰਹਿੰਦਾ ਗੈਸ ਅਜੰਸੀ ਚ ਓਕੇ ਲੋੜ ਲੈ ਕੇ ਆਉਂਦਾ ਗੈਸ ਦੇ ਓਕੇ ਤੇ ਪਬਲਿਕ ਨੂੰ ਸਪਲਾਈ ਦਵਾਉਂਦੇ ਜੀ ਕਿੰਨੇ ਕ ਸਾਲ ਤੁਸੀਂ ਕੰਮ ਕੀਤਾ ਗੈਸ ਦਾ ਮੈਂ 29 ਸਾਲ ਦੀ ਅੱਛਾ ਫਿਰ ਤੁਸੀਂ ਹੁਣ ਇਸ ਹਾਲਾਤਾਂ ਚ ਕਾਹਤੋਂ ਰਹਿੰਦੇ ਹੋ ਜੀ ਤੁਸੀਂ ਸਹੀ ਸਾਫ਼ ਸੁਥਰੇ ਨਾ ਹੋ ਇਸ਼ਨਾਨ ਕਰੋ ਆਪਣੀ ਧੀ ਨੂੰ ਪੜ੍ਹਾਓ ਅੱਗੇ ਤੁਸੀਂ ਘਰ ਦੇ ਹਾਲਾਤ ਦੇਖੋ ਕੀ ਬਣ ਗਏ ਜੋ ਵੀ ਮੈਂ ਕਰਵਾਉਂਦਾ ਜੀ ਮੇਰਾ ਪੈਸਾ ਚੋਰੀ ਕਰਵਾਈ ਜਾਂਦੇ ਨਾਲ કોਣ ਕਰਵਾਉਂਦਾ ਜੀ ਚੋਰੀ ਚੋਰੀ ਤਾਂ ਜਰਨੈਲ ਸਿੰਘ ਦੀ ਭੈਣ ਆ ਜੀ ਜਿਹੜੀ ਚੋਰੀ ਕਰਦੀ ਏ ਜਰਨੈਲ ਸਿੰਘ ਕੌਣ ਨੇ ਜੀ ਚਲੋ ਜੋ ਵੀ ਚੜਦਾ ਤੁਹਾਡੇ ਭਰਾ ਦਾ ਨਾਮ ਆ ਜੀ ਅੱਛਾ ਓਕੇ ਜੀ ਓਕੇ ਓਕੇ ਕੋਈ ਗੱਲ ਨਹੀਂ ਚਲੋ ਜੇ ਚੋਰੀ ਹੋ ਗਏ ਹੋਰ ਆ ਜਾਣਗੇ ਪੈਸੇ ਜੀ ਪਰ ਤੁਸੀਂ ਹੁਣ ਆ ਹਾਲਾਤਾਂ ਚੋਂ ਨਿਕਲ ਕੇ ਧੀ ਬਾਰੇ ਸੋਚੋ ਇਹਦੇ ਬਾਰੇ ਸੋਚੋ ਦੇਖੋ ਪੁੱਤ ਦਾ ਸਰ ਜਾਂਦਾ ਜੀ ਸੰਗਤ ਜੀ ਧੀਆ ਦਾ ਬਹੁਤ ਔਖ ਹੋ ਜਾਂਦਾ ਗੁਰੂ ਸਾਹਿਬ ਕਿਰਪਾ ਕਰਨਗੇ ਸਮਾਂ ਬਦਲੂਗਾ ਜੀ ਇਸ ਘਰ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ ਸਾਨੂੰ ਤਾਂ ਬਹੁਤ ਹੀ ਦੁੱਖ ਲੱਗ ਰਿਹਾ ਜੀ ਬੇਟਾ ਤੁਸੀਂ ਆਓ ਇੱਕ ਮਿੰਟ ਤੁਸੀਂ ਬੇਟਾ ਉਰੇ ਅੰਦਰੇ ਪੈ ਰਹੇ ਹੋ ਹਨ ਤੁਸੀਂ ਕਦੇ ਸਫਾਈ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਜੀ ਕਹਿੰਦੇ ਆ ਜੀ ਕਰਨ ਨਹੀਂ ਦਿੰਦੇ ਫਿਰ ਸਾਨੂੰ ਕੁੱਟਦੇ ਆ ਜੀ ਜੇ ਸਫਾਈ ਕਰਨ ਨੂੰ ਕਹਿੰਦੇ ਆ ਓਕੇ ਬੇਟਾ ਹੁਣ ਦੇਖੋ ਤੁਹਾਨੂੰ ਤਾਂ ਇਹ ਬਦਬੂ ਆਉਂਦੀ ਨਹੀਂ ਹੋਣੀ ਹਨ ਜਦੋਂ ਦੂਆ ਬੰਦਾ ਆਉਂਦਾ ਉਹਨੂੰ ਬਹੁਤ ਜ਼ਿਆਦਾ ਆਉਂਦੀ ਹੈ ਜੇ ਹੁਣ ਤੁਸੀਂ ਇਹ ਹਾਲਾਤਾਂ 'ਚ ਰਹਿ ਰਹੇ ਹੋ ਤੁਹਾਡਾ ਬੇਟਾ ਮੇਰੇ ਕੋਲ ਮਤਲਬ ਮੈਂ ਖੁਦ ਮੇਰੇ ਕੋਲੇ ਆਪਤੀਆਂ ਨੇ ਪੁੱਤ ਮਤਲਬ ਮੈਨੂੰ ਖੁਦ ਇਹ ਚੀਜ਼ ਬਹੁਤ ਮਤਲਬ ਪ੍ਰਭਾਵਿਤ ਮੈਂ ਬਹੁਤ ਮਤਲਬ ਅੰਦਰੋਂ ਮਤਲਬ ਇੱਕ ਵਾਰੀ ਝੰਡੋੜਿਆ ਜਾਂਦਾ ਇਨਸਾਨ ਹੈ ਨਾ ਇਹ ਚੀਜ਼ ਨੂੰ ਸੋਚ ਕੇ ਵੀ ਕਿ ਧੀ ਤੇ ਆ ਬੇਬਤਾ ਪੁੱਤ ਦਾ ਸਰ ਜਾਂਦਾ ਪੁੱਤ ਕਿਤੇ ਵੀ ਰੋਟੀ ਖਾਲੂਗਾ ਦਿਹਾੜੀ ਕਰਕੇ ਹਨਾ ਤੀਆਂ ਦਾ ਬਹੁਤ ਔਖਾ ਜੀ ਤੁਸੀਂ ਪੜਦੇ ਕਿਹੜੀ ਕਲਾਸ 10ਵੀਂ ਜਨਾ ਹਾਂਜੀ ਠੀਕ ਹੈ ਛੋਡੀ ਪੜਾਈ ਠੀਕ ਚੱਲਦੀ ਹੈ ਜੀ ਹਾਂਜੀ ਬੇਟਾ ਪਰੂਰੇ ਇਹ ਵੀਰ ਇੱਥੇ ਕਿੰਨੇ ਸਾਲ ਹੋ ਗਏ 10 ਸਾਲ ਲੰਘ ਗਏ ਤੁਸੀਂ ਇਹ ਗੱਲ ਸਹੀ ਹੈ 10 ਸਾਲ ਲੰਘ ਗਏ ਹਾਂਜੀ ਓਕੇ ਤੁਸੀਂ ਕਦੇ ਸਹੀ ਨਹੀਂ ਦੇਖਿਆ ਹਨਾ ਹੋਰ ਕੀ ਬੋਲਦੇ ਨੇ ਫਿਰ ਇਹ ਬਸ ਜੀ ਗਾਲਾਂ ਕੱਢਦੇ ਰਹਿੰਦੇ ਕਿਸੇ ਕਿਸੇ ਨੂੰ ਅੱਛਾ ਕਿਸੇ ਹੋਰ ਨੇ ਨਹੀਂ ਮਦਦ ਕੀਤੀ ਵੀ ਆਪਾਂ ਨਮਾਏ ਦੀਏ ਬਾਈ ਦਵਿੰਦਰ ਨੂੰ ਜੀ ਬਹੁਤ ਜਣ ਕਹਿੰਦੇ ਆ ਜੀ ਨਾ ਆਂਦੇ ਨਹੀਂ ਹੈਗੇ ਓਕੇ ਉਹਨਾਂ ਨੂੰ ਵੀ ਘਟਣ ਪੈ ਜਾਂਦੇ ਆ ਜੀ ਫਿਰ ਓਕੇ ਜੀ ਹੁਣ ਇਹਨਾਂ ਦੇ ਮੈਨੂੰ ਲੱਗਦਾ ਜਿਹੜੇ ਬਾਲ ਨੇ ਉਹ ਵੀ ਸ਼ਾਇਦ ਜੁੜ ਗਏ ਹਨਾ ਜੀ ਮੈਨੂੰ ਲੱਗਦਾ ਹਾਂਜੀ ਜਿਵੇਂ ਦਾੜੀ ਦੇ ਨੀਚੇ ਨਾ ਗੱਠ ਬੰਨੀ ਵੀ ਉਹ ਬਾਲ ਕੇਸ ਖੁੱਲਣਗੇ ਨਹੀਂ ਜੋ ਮਤਲਬ ਖਤਮ ਹੋ ਚੁੱਕੇ ਨੇ ਇਹਨੇ ਜੁੜ ਗਏ ਹਨਾ ਜੀ ਜਟਾਂ ਬਣ ਗਈਆਂ ਜੀ ਹਾਂਜੀ ਮਤਲਬ ਇਹਨੂੰ ਹੋ ਗਏ 10 ਸਾਲ ਹਨਾ ਇਹ ਹਾਲਾਤਾਂ ਚ ਹਾਂਜੀ ਕੋਈ ਤੁਸੀਂ ਦੇਖੋ ਮੈਨੂੰ ਲੱਗਦਾ ਇੱਕ ਵਾਰੀ ਤੁਸੀਂ ਦਿਖਾਓ ਸਾਰੀ ਸੰਗਤ ਨੂੰ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ ਸਾਡੇ ਪੰਜਾਬ ਦੇ ਅਸਲ ਹਾਲਾਤ ਕੀ ਨੇ ਲੰਗਰ ਭੁੱਖਿਆਂ ਨੂੰ ਜ਼ਰੂਰ ਛਕਾਉਣਾ ਗੁਰੂ ਮਹਾਰਾਜ ਨੇ ਵਚਨ ਕੀਤੇ ਪਰ ਮਹਾਰਾਜ ਨੇ ਇਹ ਵੀ ਕਿਹਾ ਵੀ ਸਾਡਾ ਜੇ ਕੋਈ ਭਾਈ ਭਰਾ ਰੁਲਦਾ ਉਹਦੀ ਬਾਹ ਫੜ ਲਿਓ ਜੇ ਸਾਡੇ ਕਿਸੇ ਭਰਾ ਤੇ ਵਿਵਪਤਾ ਪੈਂਦੀ ਉਹਦੀ ਬਾਹ ਫੜ ਲਿਓ ਪੰਜਵੇਂ ਪਾਤਸ਼ਾਹ ਨੇ ਸਾਨੂੰ ਸਿਖਾਇਆ ਕੀ ਦਸੇ ਪਾਤਸ਼ਾਹੀ ਨੇ ਸਾਨੂੰ ਸਿਖਾਇਆ ਕੀ ਗੁਰੂ ਗ੍ਰੰਥ ਸਾਹਿਬ ਮਹਾਰਾ ਤੁਹਾਨੂੰ ਸਿਖਾਉਂਦੇ ਕੀ ਨੇ ਵੀ ਭਾਈ ਤੁਸੀਂ ਜੇ ਕੋਈ ਰੁਲਦਾ ਫਿਰਦਾ ਉਹਦੀ ਬਾਹ ਫੜ ਲਿਓ ਸਿੱਖੋ ਠੀਕ ਆ ਜੀ ਹਾਲਾਤ ਇਹ ਜੇ ਬਣ ਕੇ ਸਾਡੇ ਪੰਜਾਬ ਦੇ ਮਤਲਬ ਇਦਾਂ ਦੇ ਵੀਰਾਂ ਲਈ ਮੈਨੂੰ ਲੱਗਦਾ ਬਹੁਤ ਵੱਡੀ ਸਾਰੀ ਇੱਕ ਘਰ ਬਣ ਜੇਵੇ ਬਹੁਤ ਵੱਡਾ ਸਾਡੇ ਕੋਲੇ 4-5000 10000 ਬੰਦੇ ਦਾ ਸਾਰੇ ਇਦਾਂ ਦੇ ਵੀਰਾਂ ਨੂੰ ਰੱਖ ਕੇ ਠੀਕ ਕਰੀ ਔਰ ਇਦਾਂ ਦੀਆਂ ਧੀਆਂ ਦੀ ਜ਼ਿੰਦਗੀ ਜਿਹੜੀ ਸੌਖੀ ਨੰਗੇ ਸਾਡਾ ਤਾਂ ਮਕਸਦ ਇਹ ਆ ਵੀ ਧੀ ਨੂੰ ਇੱਕ ਬਾਪ ਦੀ ਬਹੁਤ ਲੋੜ ਹੁੰਦੀ ਆ ਤੁਸੀਂ ਸਾਰੇ ਧੀਆ ਸਾਡੀਆਂ ਭੈਣਾਂ ਵੀਡੀਓ ਦੇਖਦੇ ਹੋਮੋਗੇ ਜਿਨ੍ਹਾਂ ਕੋਲੇ ਫਾਦਰ ਨਹੀਂ ਹੈਗਾ ਉਹਨਾਂ ਦੀ ਜ਼ਿੰਦਗੀ ਪੁੱਛ ਕੇ ਦੇਖੋ ਕਿੰਨੀ ਔਕੀਆ ਤਾਨੇ ਮਿਹਨੇ ਵੀ ਇਹਦਾ ਬਾਪ ਨਹੀਂ ਹੈਗਾ ਤੇ ਪਲੱਸ ਉਹਦੀ ਜਿਹੜੀ ਕਾਮਯਾਬੀ ਦੇ ਵਿੱਚ ਇੱਕ ਅਰੋੜਾ ਬਣ ਜਾਂਦੀ ਹੈ ਚੀਜ਼ ਵੀ ਮੇਰਾ ਫਾਦਰ ਨਹੀਂ ਹੈਗਾ ਪਰ ਤੁਸੀਂ ਇਹ ਮਹਿਸੂਸ ਕਰੋ ਵੀ ਇਸ ਧੀ ਤੇ ਔਰ ਇਹਨਾਂ ਦੀ ਜੀਵਨ ਸਾਥੀ ਦੇ ਬੀਤ ਦਾ ਕੀ ਹੋਊਗਾ ਠੀਕ ਆ ਵਾਈਫ ਦੇ ਨਾਲ ਕੋਈ ਗੁੱਸੇ ਗਲੇ ਹੋਣਗੇ ਪਰ ਆਹ ਹਲਾਤਾਂ ਦੇ ਵਿੱਚ ਇੰਨੇ ਸਾਲ ਲੰਘ ਗਏ ਇਨਸਾਨ ਦੇ ਨਰਕ ਘਟ ਰਹੇ ਨੇ ਆ ਦੇਖੋ ਤੁਸੀਂ ਇੱਥੇ ਆ ਕੇ ਮਤਲਬ ਰੂਹ ਨੂੰ ਇੱਕ ਵਾਰੀ ਅਸੀਂ ਖੋਲਣ ਲੱਗੇ ਸੀ ਕਿ ਫ੍ਰਿਜ ਤਾਂ ਇਹਦੇ ਵਿੱਚ ਜਿਹੜੇ ਚੂਹੇ ਨੇ ਜੀ ਬਹੁਤ ਜ਼ਿਆਦਾ ਵਿੱਚ ਇਦਾਂ ਹੀ ਨਹੀਂ ਖੋਲ ਇਹਨੂੰ ਬੇਟਾ ਇਹ ਫ੍ਰਿਜ ਇਹ ਲੈ ਕੇ ਆਏ ਸੀ ਕਿਤੋਂ ਨਹੀਂ ਜੀ ਇਹ ਮੇਰੇ ਬੂਆ ਜੀ ਨੇ ਦਿੱਤਾ ਸੀ ਜੀ ਓਕੇ ਚਲੋ ਬੇਟਾ ਹੁਣ ਤੁਸੀਂ ਨੇ ਇਹਨੂੰ ਸਾਫ਼ ਕਰ ਲਿਓ ਹਨਾ ਸਾਰੇ ਘਰ ਨੂੰ ਆ ਸਾਰਾ ਕੁਝ ਚੱਕ ਦਿਓ ਜਦੋਂ ਅਸੀਂ ਇਹਨਾਂ ਨੂੰ ਲੈ ਗਏ ਨਾ ਜੀ ਸਾਰਾ ਕੁਝ ਸਾਫ਼ ਕਰ ਦਿਓ ਇਹ ਟਰੰਕ ਟਰੰਕ ਜਿਹੜਾ ਸੀਬੀਆਈ ਐਸਐਸਪੀ ਲਿਖਦੇ ਨੇ ਜੀ ਇਹ ਜਿਨ੍ਹਾਂ ਦੀ ਲੱਗੇ ਹੋਏ ਸੀਗੇ ਗੈਸ ਏਜੰਸੀ ਚੋ ਆਫੀਸਰ ਸੀਗੇ ਕੋਈ ਜੀ ਨਹੀਂ ਜੀ ਮੈਨੂੰ ਨਹੀਂ ਪਤਾ ਹੈ ਜੀ ਓਕੇ ਬੇਟਾ ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ ਤਾਂ ਕਿ ਦੇਵਿੰਦਰ ਵੀਰੇ ਚਲੋ ਆਪਾਂ ਚੱਲੀਏ ਉੱਥੇ ਲਚਕਾਣੀ ਪਿੰਡ ਆਜੋ ਆਓ ਚੱਲੀਏ ਆਪਾਂ ਉੱਥੇ ਸੇਵਾ ਕਰਾਂਗੇ ਆਜੋ ਠੀਕ ਹੈ ਜੀ ਆਵਾਂਗੇ ਆਵਾਂਗੇ ਨਹੀਂ ਜੀ ਨਾਲੇ ਲੈ ਕੇ ਜਾਣਾ ਈਸਾਨੇ ਹੁਣ ਹੂੰ ਦੇਵਿੰਦਰ ਨਾਰਤਾ ਹੁਣ ਕੱਪੜਾ ਮੇਰੇ ਕੋਲ ਆਇਆ ਤਾਂ ਕੱਪੜੇ ਤੁਹਾਡੇ ਇੰਨੇ ਦਾ ਕੱਪੜੇ ਨੇ ਵੀਰੇ ਐ ਇਦਾਂ ਨਹੀਂ ਹੁਣ ਸਾਨੂੰ ਨਹੀਂ ਦਿੱਕਤ ਕੋਈ ਸਾਨੂੰ ਤੁਸੀਂ ਮਿਲ ਗਏ ਬਸ ਇੰਨੀ ਬਹੁਤ ਆ ਕੱਪੜੇ ਤੇ ਕੋਈ ਗੱਲ ਨਹੀਂ ਔਰ ਅਸੀਂ ਇਸ ਟਾਈਮ ਜੀ ਇਹ ਬਜੀਤਪੁਰ ਪਿੰਡ ਆ ਨਾ ਜੀ ਬਜੀਤਪੁਰ ਪਿੰਡ ਦੇ ਵਿੱਚ ਆ ਜੀ ਅਸੀਂ ਔਰ ਇਹ ਚਮਕੌਰ ਸਾਹਿਬ ਗੁਰੂ ਘਰ ਤੋਂ ਨਾ ਜੀ ਥੋੜੀ ਇੱਕ ਦੂਰੀ ਤੇ ਅੱਗੇ ਪਿੰਡ ਆਉਂਦਾ ਜਟਾਣਾ ਜੀ ਭਾਈ ਬਲਵਿੰਦਰ ਸਿੰਘ ਜੀ ਦਾ ਜਿਹੜਾ ਪਿੰਡ ਹੈ ਜੀ ਜਟਾਣੇ ਪਿੰਡ ਪਰਲੇ ਪਾਸੇ ਰਹਿ ਗਿਆ ਜੀ ਅਸੀਂ ਜਟਾਣੇ ਤੋਂ ਵੀ ਦੋ ਭਰਾ ਲੈ ਕੇ ਗਏ ਸੀ ਸਕੇ ਭਰਾ ਸੀ ਦੋਨੇ ਉਹਨਾਂ ਦੇ ਵੀ ਹਾਲਾਤ ਇਦਾਂ ਹੀ ਬਣ ਕੇ ਆ ਸੀਗੇ ਉਹ ਵੀ ਇੰਨੇ ਠੀਕ ਨੇ ਜੀ ਅਸੀਂ ਕੋਸ਼ਿਸ਼ ਕਰਾਂਗੇ ਸੰਸਥਾ 'ਚ ਜਾ ਕੇ ਥੋੜੇ ਜਿਹੇ 10 ਸਕਿੰਟ ਦੀ ਜਾਂ 20 ਸਕਿੰਟ ਦੀ ਉਹਨਾਂ ਦੀ ਵੀ ਵੀਡੀਓ ਨਾਲ ਲਾ ਲਾ ਦਾਂਗੇ ਜੀ ਔਰ ਦੂਜੀ ਗੱਲ ਥੋੜੇ ਜਟਾਣੇ ਤੋਂ ਅੱਗੇ ਪਿੰਡ ਹੈ ਜੀ ਵਜੀਤਪੁਰ ਔਰ ਹਾਲਾਤ ਬਣ ਚੁੱਕੇ ਨੇ ਭੈਣੇ ਫਿਰ ਮਤਲਬ ਤੁਸੀਂ ਇਹ ਜਦੋਂ ਬਿਮਾਰ ਨਹੀਂ ਸੀਗੇ ਉਦੋਂ ਤਾਂ ਤੁਹਾਨੂੰ ਲੱਗਿਆ ਨਹੀਂ ਵੀ ਕਦੇ ਬਿਮਾਰ ਨੇ ਅਸਲ ਹੋਇਆ ਕਿ ਪਹਿਲੀ ਵਾਰੀ ਜ਼ਿੰਦਗੀ 'ਚ ਵੀ ਇਦਾਂ ਰਹਿਣ ਲੱਗ ਗਏ ਪਤਾ ਨਹੀਂ ਜੀ ਬੱਸ ਥੋੜਾ ਥੋੜਾ ਰੁਕਦੇ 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 ਜੀ ਬੱਸ ਜੀ ਫਿਰ ਮੌਤ ਤਾਂ ਨਹੀਂ ਹੋਈ ਤ ਨਹੀਂ ਜੀ ਮੰਮੀ ਡੈਡੀ ਮਰੇ ਸੱਸ ਸਹੁਰਾ ਜੀ ਉਸ ਤੋਂ ਬਾਅਦ ਇਦਾਂ ਹੋਇ ਨਹੀਂ ਨਹੀਂ ਜੀ ਉਹਨਾਂ ਤੇ ਤਾਂ ਕਾਫੀ ਟਾਈਮ ਪਹਿਲਾਂ ਦੇ ਆ ਜੀ ਠੀਕ ਹੈ ਜੀ ਹਾਂ ਜੀ ਜਦ ਤੱਕ ਜਿਉਂਦੇ ਤੇ ਜੀ ਉਹਨਾਂ ਤੇ ਵੀ ਪਹਿਲਾਂ ਹੁੰਦੇ ਐ ਇਦਾਂ ਹੀ ਹਾਂਜੀ ਤੁਹਾਡੇ ਕੋਲ ਹੀ ਆਪਣੀ ਜਗ੍ਹਾ ਜੀ ਜਗ੍ਹਾ ਤਾਂ ਆਪਣੀ ਐ ਨਾ ਜੀ ਕਿ ਕਿਸੇ ਹੋਰ ਦੀ ਐ ਜੀ ਨਹੀਂ ਜੀ ਆਪਣੀਆਂ ਆ ਜੀ ਹਾਂਜੀ ਠੀਕ ਹੈ ਜੀ ਪਹਿਲਾਂ ਮਤਲਬ ਤੁਹਾਡਾ ਸ਼ੈੱਡ ਫਿਰ ਕਿੰਨਾ ਕੁ ਟਾਈਮ ਹੋਇਆ ਇਹਨੂੰ ਪਾਏ ਨੂੰ ਕਿਹੜੇ ਕਿੰਨੇ ਸਾਲ ਹੋ ਗਏ ਜੀ ਕਿੰਨੇ ਦੋ ਕੁ ਮਹੀਨੇ ਹੋਏ ਨੇ ਪਹਿਲਾਂ ਤੁਸੀਂ ਇਹਦੇ ਟੁੱਟੇ ਵਿੱਚ ਰਹਿੰਦੇ ਸੀ ਜੀ ਵੀਰੇ ਮਤਲਬ ਅਜੂ ਪੜੇ ਜਿਵੇਂ ਇੱਧਰ ਨਾਲ ਘਰ ਤਾਂ ਜਿਹੜਾ ਖੰਡਰ ਬਣਿਆ ਪਿਆ ਇੱਧਰ ਤਾਂ ਜਮੀਨ ਦੂਜੇ ਲੋਟ ਹੈ ਜੀ ਜਿਵੇਂ ਹੁਣ ਮਤਲ ਇੱਧਰਲਾ ਕਮਰਾ ਇਕਨੇ ਰਹਿੰਦੇ ਸੀ ਜੀ ਵਾਹਿਗੁਰੂ ਬੇਟਾ ਇਹਦੇ ਵਿੱਚ ਰਹਿੰਦੇ ਸੀ ਬੜੀ ਮੁਸ਼ਕਿਲਾਂ ਭਰੀ ਲਾਈਫ ਸੀ ਤੁਹਾਡੀ ਤਾਂ ਇਹ ਪਰਮਜੀਤ ਕੌਰ ਕਿਹਨਾਂ ਦਾ ਨਾਮ ਲਿਖਤਾ ਇਹਨਾਂ ਨੇ ਇਹ ਜੀ ਮਰਤਾਈ ਜੀ ਦਾ ਨਾਮ ਓਕੇ ਪਰਮਜੀਤ ਕੌਰ ਜੱਟੀ ਹੋਰ ਕਿੰਨਾ ਕੁਝ ਲਿਖਿਆ ਪਿਆ ਹੈ ਨਾ ਜੀ ਮਤਲ ਇੰਡੀਆ ਦਿੱਲੀ ਬੰਬਈ ਪੰਜਾਬ ਹਾਈ ਕੋਰਟ 2 सीबीआई सीनियर डिप्टी ਡਰਾਈਵਰ ਕੁਮਾਰ ਸ਼ਲ ਭਾਰਤੀ ਲੈਸ ਪਤਾ ਨਹੀਂ ਕੀ ਕੀ ਕੁਝ ਜੋ ਜੋ ਦਿਮਾਗ ਚ ਆ ਜਾਂਦਾ ਜੋ ਲਿਖੀ ਜਾਂਦੇ ਨੇ ਇੱਥੇ ਪੈਂਦੇ ਨੇ ਨੀਚੇ ਨਾ ਜੀ ਵਾਏ ਗੁਰੂ ਸੋਚ ਕੇ ਦੇਖੋ ਤੁਸੀਂ ਔਰ ਇਸ ਧੀ ਦੇ ਵੱਲ ਦੇਖੋ ਤੁਸੀਂ ਮਤਲਬ ਔਖਾ ਅਸਲ ਇਸ ਧੀ ਨੂੰ ਆ ਹਜੇ ਉਹ ਵੀਰ ਦਾ ਵੀ ਸਰ ਜੂ ਕਿਤੇ ਨਾ ਕਿਤੇ ਦਿਹਾੜੀ ਕਰਕੇ ਔਖਾ ਧੀ ਨੂੰ ਹੁੰਦਾ ਪਰ ਸਾਨੂੰ ਸਾਰਿਆਂ ਨੂੰ ਇਦਾਂ ਦੇ ਪਰਿਵਾਰਾਂ ਨਾਲ ਖੜਨ ਦੀ ਲੋੜ ਆ ਖੜਨ ਦੀ ਲੋੜ ਆ ਛੱਡ ਦिए ਬੈਰ ਵਿਰੋਧਤਾ ਵੀ ਇਹ ਕੋਈ ਗਲਤੀ ਕਰਦੇ ਸੀ ਛੱਡ ਦਈਏ ਕੋਈ ਸੁੱਖਾ ਪੀਂਦੇ ਸੀ ਕੋਈ ਪੀਂਦੇ ਵੀ ਹੋਣਗੇ ਕਿਤੇ ਛੱਡ ਦਈਏ ਇਹ ਚੀਜ਼ਾਂ ਨੂੰ ਜਦੋਂ ਇਹ ਇਨਸਾਨ ਇਹ ਹਾਲਾਤਾਂ 'ਚ ਤਾਂ ਇਦਾਂ ਦੀਆਂ ਧੀਆਂ ਵੱਲ ਦੇਖ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ ਸਾਨੂੰ ਲੋੜ ਆ ਇਦਾਂ ਦੀਆਂ ਧੀਆਂ ਦੀ ਬਾਹ ਫੜਨ ਦੀ ਸਟੱਡੀ ਕਰਵਾਉਣ ਦੀ ਅੱਗੇ ਨਾਲ ਘਰ ਨੂੰ ਅੱਗੇ ਸਹਾਰਾ ਲਾਉਣ ਦੀ ਤਾਂ ਜੋ ਇਹ ਘਰ ਦੁਬਾਰਾ ਤੋਂ ਉਸ ਹਾਲਾਤਾਂ 'ਚ ਪਹੁੰਚ ਸਕੇ ਜਦੋਂ ਦਵਿੰਦਰ ਭਾਈ ਨੌਕਰੀ ਜਾਂਦਾ ਸੀ ਸਿਲੰਡਰ ਬਣਨ ਜਾਂਦਾ ਸੀ ਗੈਸ ਏਜੰਸੀ 'ਚ ਲੱਗਿਆ ਸੀ ਔਰ ਪੇਂਟਰ ਦਾ ਕੰਮ ਕਰਦਾ ਸੀ ਪੇਂਟਰਾਂ ਮਤਲਬ ਵਧੀਆ ਆਪਣਾ ਸਰਦਾ ਵਰਦਾ ਪੇਂਟਰਾਂ ਆਪਣਾ ਘਰ ਚਲਾ ਸਕਦੇ ਨੇ ਪਰ ਅੱਜ ਨਵਿੰਦਰ ਵੀਰ ਦੇ ਉਸ ਪੇਂਟਰ ਦਵਿੰਦਰ ਸਿੰਘ ਦੇ ਅਜਾ ਹਾਲਾਤ ਬਣ ਗਏ ਜੀ ਅੱਜ ਵੀਰ ਆਪਣੇ ਆਪ ਨੂੰ ਵੀ ਨਹੀਂ ਸਮਝ ਸਕਦੇ ਇਹ ਅੱਛੇ ਜੀ ਘਰ ਤੋਂ ਬਾਹਰ ਵੀ ਜਾਂਦੇ ਨੇ ਤੁਰਨ ਕਿਤੇ ਨਹੀਂ ਜੀ ਪਹਿਲਾਂ ਤਾਂ ਚੱਲ ਜਾਂਦੇ ਸੀ ਹੁਣ ਨਹੀਂ ਜਾਂਦੇ ਹੈ ਜੀ ਭਾਜੀ ਦਰਅਸਲ ਗੱਲ ਪਤਾ ਕੀ ਹੋਈ ਸੀਗੀ ਮਤਲਬ ਕੰਮ ਕਾਰ ਵਧੀਆ ਕਰਦੇ ਸੀਗੇ ਬਾਹਰਾਂ ਦੇ ਜਾਂਦੇ ਸੀਗੇ ਫਿਰ ਥੋੜਾ ਥੋੜਾ ਸ਼ਰਾਬ ਪੀਣ ਲੱਗ ਗਏ ਪਹਿਲਾਂ ਫਿਰ ਤੁਹਾਨੂੰ ਪਤਾ ਹੀ ਲੋਕਾਂ ਨਾਲ ਬਾਹਰ ਆਣਾ ਜਾਣਾ ਬਣਦਾ ਰਿਹਾ ਫਿਰ ਹੌਲੀ ਹੌਲੀ ਉਹ ਅਫਸਰ ਰਹਿਣ ਲੱਗ ਗਏ ਸੀਗੇ ਤੇ ਉਸ ਤੋਂ ਬਾਅਦ ਮੜੀ-ਮੋਟੀ ਸੁੱਖਾ ਪੀਣ ਲੱਗ ਗਏ ਸੀਗੇ ਉਸ ਤੋਂ ਬਾਅਦ ਬਿਮਾਰੀ ਰਹਿ ਕੇ ਬਸ ਹਾਂਜੀ ਉਸ ਤੋਂ ਬਾਅਦ ਕੰਮ ਕੁੰਮਤਾ ਕੀਤਾ ਨਹੀਂ ਕਿਤੇ ਬਾਹਰ ਵੀ ਜਾਂਦੇ ਆਂਦੇ ਨਹੀਂ ਘਰ ਹੀ ਰਹਿੰਦੇ ਬਸ ਜੇ ਅਸੀਂ ਕਿਤੇ ਕਹਿੰਦੇ ਵੀ ਤੁਸੀਂ ਜਾਇਆ ਕਰੋ ਘੁੰਮਿਆ ਕਰੋ ਹਨਾ ਵੀ ਕੱਪੜੇ ਚੇਂਜ ਕਰ ਲਓ ਨਹਾ ਧੋ ਲਓ ਪਰ ਮੰਨਦੇ ਨਹੀਂ ਗੱਲ ਕੋਈ ਉਲਟਾ ਬੋਲਦੇ ਸਾਨੂੰ ਵੀ ਨਹੀਂ ਅਸੀਂ ਨਹੀਂ ਕੁਝ ਵੀ ਕਰਨਾ ਤੁਸੀਂ ਫਿਰ ਹੁਣ ਚਾਚਾ ਜੀ ਦੇ ਘਰੇ ਨਾਲ ਉਧਰ ਉਹਨਾਂ ਤੋਂ ਸਹਾਇਤਾ ਲੈਣੇ ਪੈਣ ਪਾਉਣ ਦੀ ਕੁਝ ਰਸ਼ਨ ਪਾਣੀ ਚ ਤੁਸੀਂ ਫਿਰ ਕੀ ਕੰਮ ਕਰਦੇ ਹੋ ਮੈਂ ਜੀ ਮੈਂ ਹੋਟਲ 'ਚ ਕੰਮ ਕਰਦਾ ਸੀ ਜੀ ਹਾਂਜੀ ਹਾਂਜੀ ਲਾਲ ਤਾਂ ਉਧਰ ਹੀ ਕੰਮ ਕਰਦੇ ਆ ਤੁਸੀਂ ਉਹ ਘਰ ਚਲਾਉਂਦੇ ਆ ਮਤਲਬ ਤੁਹਾਡੇ ਮੰਮੀ ਕੀ ਕਰਦੇ ਨੇ ਮੰਮੀ ਵੀ ਮੇਰੇ ਨਰੇਗਾ ਸਕੀਮ ਵਾਲੇ ਜਿਹੜੇ ਉੱਥੇ ਜਾਂਦੇ ਆ ਠੀਕ ਹੈ ਜੀ ਮਤਲਬ ਹੁਣਾਂ ਤਾਂ ਘਰ ਤਾਂ ਚਲਾਉਣੀ ਆ ਧੰਨਵਾਦ ਤੁਹਾਡਾ ਤੁਸੀਂ ਹੈਨਾ ਦੋਏ ਭੈਣ ਭਰਾ ਹੋ ਤੁਸੀਂ ਵੀਰੇ ਹਾਂਜੀ ਮੇਰੀ ਭੈਣ ਇੱਕ ਜਿਨ੍ਹਾਂ ਨੇ ਸਾਨੂੰ ਮੈਸੇਜ ਕੀਤਾ ਸੀ ਹੈਨਾ ਜੀ ਇੱਕ ਕਿਸੇ ਵੀਰ ਨੇ ਸਾਨੂੰ ਮੈਸੇਜ ਕੀਤਾ ਸੀ ਜਿਹੜੇ ਪੁਲਿਸ ਚ ਨੇ ਜਿਹੜੇ ਜੀ ਉਹਨਾਂ ਦਾ ਦਿਓਰ ਆ ਜੀ ਓਕੇ ਉਹਨਾਂ ਨੇ ਮੈਸੇਜ ਕੀਤਾ ਸੀ ਸਾਨੂੰ ਆ ਜਿਹੜੇ ਤੁਹਾਡੇ ਸਿਸਟਰ ਵੱਡੇ ਨੇ ਉਹ ਕਿੱਥੇ ਵਸੇ ਨੇ ਭੈਣੇ ਉਹ ਜੀ ਓਕੇ ਠੀਕ ਹੈ ਠੀਕ ਹੈ ਉਹਨਾਂ ਨੇ ਵੀ ਸਾਨੂੰ ਬਾਅਦ ਚੋਂ ਪਹਿਲਾਂ ਸਾਨੂੰ ਬਾਈ ਨੇ ਮੈਸੇਜ ਕੀਤਾ ਸੀ ਜੀ ਤੇ ਕੋਈ ਗੱਲ ਨਹੀਂ ਜੀ ਤੁਸੀਂ ਦੇਖਣਾ ਹਾਲਾਤ ਦਵਿੰਦਰ ਦੇ ਸਾਨੂੰ ਯਕੀਨ ਹੈ ਉਸ ਕਾਲਪੁਰਖ ਵਾਹਿਗੁਰੂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਮਕੌਰ ਸਾਹਿਬ ਦੀ ਧਰਤੀ ਜਮੀ ਨੇੜੇ ਹੈ ਜੀ ਤੇ ਦੇਖਣਾ ਤੁਸੀਂ ਸਮਾਂ ਬਦਲੂਗਾ ਜੀ ਦਵਿੰਦਰ ਵੀਰ ਦੁਬਾਰਾ ਤੋਂ ਠੀਕ ਹੋ ਕੇ ਆਪਣੇ ਘਰ-ਬਾਰ ਨੂੰ ਆਪਣੇ ਪਰਿਵਾਰ ਨੂੰ ਚਲਾਊਗਾ ਜੀ ਸਾਨੂੰ ਇੰਨਾ ਯਕੀਨ ਹੈ ਉਸ ਕਾਲਪੁਰਖ ਵਾਹਿਗੁਰੂ ਤੇ ਵੀ ਮਹਾਰਾਜ ਸਾਡੀ ਨੇੜੇ ਹੋ ਕੇ ਸੁਣ ਲੈਣਗੇ ਵੀ ਇਹ ਹਾਲਾਤ ਬਦਲਣਗੇ ਜੀ ਗੁਰੂ ਮਹਾਰਾਜ ਕਿਰਪਾ ਕਰਨ ਦਵਿੰਦਰ ਵੀਰੇ ਪੀ ਲੋ ਚਾਹ ਤੁਸੀਂ ਜਦੋਂ ਇਹ ਚਾਹ ਨਹੀਂ ਪੀਤੀ ਚਲੋ ਅਬ ਚੱਲੀ ਆਪਾਂ ਪਟਿਆਲੇ ਆਜੋ ਆ ਛ ਦੇਵਪਪਾ ਜੀ ਠੀਕ ਹੋ ਜਾਊਗਾ ਤੁਸੀਂ ਇੱਥੇ ਜਾ ਕੇ ਕੋ ਕੋ ਬੇਟਾ ਮੈਂ ਤੁਸੀਂ ਸਮਝਾਓ ਤੁਹਾਡੀ ਮੰਨਣਗੇ ਤੁਸੀਂ ਆਪਣੀ ਬੇਟੀ ਨੂੰ ਪਿਆਰ ਕਰਦੇ ਹੋ ਪਹਿਲਾਂ ਦੱਸੋ ਕਰਦੇ ਆਂ ਜੀ ਚਾਹੇ ਦੀ ਮੈਂ ਖੋਦ ਵੀ ਡਾਕਟਰ ਹਾਂ ਡਾਕਟਰ ਤੁਸੀਂ ਤੁਸੀਂ ਕਾਦੇ ਡਾਕਟਰ ਹੋ ਹਰ ਇੱਕ ਚੀਜ਼ ਦਾ ਡਾਕਟਰ ਮਤਲਬ ਕਾਦਾ ਕਾਦੇ ਡਾਕਟਰ ਹੋ ਜੀ ਫਿਰ ਵੀ ਕਿਸੇ ਘਟ ਹੋਵੇ ਤਾਂ ਵੀ ਜੇ ਦਿਮਾਗ ਘਟ ਹੋਵੇ ਕਿਸੇ ਦਾ ਉਹਦਾ ਇਲਾਜ ਕਰਦਦੇ ਨੇ ਹਾਂ ਹਾਂ ਠੀਕ ਹੈ ਜੀ ਆਪਣੇ ਕੋਲ ਉੱਥੇ ਨਾ 130 ਮਰੀਜ਼ ਨੇ ਜੀ ਤੁਹਾਨੂੰ ਤਾਂ ਹੀ ਲੈਣ ਆਏ ਆ ਵੀ ਤੁਸੀਂ ਉਹਨਾਂ ਦਾ ਇਲਾਜ ਕਰ ਦੋਗੇ ਲੈ ਆਏ ਹੋਰੇ ਲੈ ਨਹੀਂ ਤੁਹਾਨੂੰ ਉੱਥੇ ਜਾਣਾ ਬੂਨਾ 130 ਬੰਦੇ ਨੂੰ ਨਹੀਂ ਨਾ ਲਿਆਂਦਾ ਜਾਣਾ ਤੁਸੀਂ ਸਾਡੇ ਨਾਲ ਚੋਨਾਖਾ ਟੂਰਿਸਟ ਬੱਸਾਂ ਆਉਂਗੀਆਂ ਜੀ ਦੁਬਈ ਤੋਂ ਵੀ ਹੋਰ ਦੋਸਤ ਨਹੀਂ 130 ਬੰਦੇ ਨੂੰ ਆਪਾਂ ਕਿਵੇਂ ਲਿਆਵਾਂਗੇ ਬੰਦੇ ਮੈਂਟਲੀ ਨੇ ਸਾਰੇ ਬੰਦੇ ਤਾਂ ਜੀ ਆਪਣੀ ਮਜ਼ਬੂਰੀ ਨੂੰ ਆਣਾ ਨਹੀਂ ਉਹ ਮੈਂਟਲੀ ਨੇ ਜੀ ਉਹਨਾਂ ਨੂੰ 130 ਹੁਣ ਤਾਂ ਇਹ ਫਿਰ ਉਹਨਾਂ ਨੂੰ ਕੀ ਹੈ ਜਿਹਨੇ ਆਪਦੀ ਠੀਕ ਹੋਣਾ ਚਾਹੁੰਦੇ ਆ ਉਹਨਾਂ ਨੂੰ ਤਾਂ ਖੋਦੋਣਾ ਨਹੀਂ ਉਹ ਤਾਂ ਚਾਹੁੰਦੇ ਨਹੀਂ ਪਰ ਬੰਦੇ ਮੈਂਟਲੀ ਨੇ ਜੀ ਬੰਦੇ ਤਾਂ ਦੇਖੋ ਹੁਣ ਜੇ ਤੁਸੀਂ ਉਹਨਾਂ ਨੂੰ ਸਾਂਭਿਆ ਹੋਇਆ ਤਾਂ ਤੁਸੀਂ ਲੈ ਕੇ ਆਉਂਗੇ ਉਹਨਾਂ ਨੂੰ ਜੀ ਠੀਕ ਆ ਮੈਂ ਕਹਿੰਨੇ ਵੀ ਆਪਾਂ ਦੇਖੋ 130 ਨੂੰ ਲਿਆਉਣ ਦੀ ਬਜਾ ਤੁਹਾਨੂੰ ਇੱਕ ਲਿਆ ਨੂੰ ਲੈ ਜੰਨੇ ਉੱਥੇ ਦਵਾਈ ਦੋਗੇ ਕੱਲ ਨੂੰ ਮੁੜੇ ਆਉਂਗੇ ਆਪਦਾ ਦਵਾਈ ਵਾਲੇ ਮੇਰੇ ਹਾਲਾਤ ਆ ਜੀ ਹਾਂਜੀ ਦਵਾਈ ਚਲੋ ਆਪਾਂ ਖਰੀਦ ਲਾਂਗੇ ਤੁਸੀਂ ਦੱਸ ਦਿਓ ਕਿਹੜੀ ਦਵਾਈ ਲੈਣੀ ਆ ਦਵਾਈ ਸਾਨੂੰ ਤਾਂ ਜੀ ਖੁਦ ਹੀ ਤਿਆਰ ਅਸੀਂ ਕਰਦੇ ਆ ਬਾਹਮੀ ਬੂਟੀ ਲੈ ਕੇ ਕਰਦੇ ਨੇ ਜੀ ਕੋਈ ਦਵਾਈ ਤਿਆਰ ਦੇਣੇ ਪੈਂਦੀ 7 ਲੱਖ ਰੁਪਏ ਓਕੇ ਠੀਕ ਹੈ ਜੀ ਚਲੋ ਗੁਰੂ ਸਾਹਿਬ ਕਿਰਪਾ ਕਰਨਾ ਤੁਸੀਂ ਪੀਓ ਚਾਹ ਕਰੋੜਾਂ ਦੀ ਦੁਨੀਆ ਠੀਕ ਹੋ ਹੋਗੀ ओके ਸਾਨੂੰ ਬਹੁਤ ਸੰਗਤ ਕਹਿਣ ਦੀ ਹੈ ਵੀ ਗਲਵਜ਼ ਗਲਵਜ਼ ਲੈ ਕੇ ਆਓ ਮਤਲਬ ਸਾਨੂੰ ਬਹੁਤ ਸੰਗਤ ਕਹਿਣ ਦੀ ਹੈ ਵੀ ਗਲਵਜ਼ ਪਾਇਆ ਕਰੋ ਮੇਰੇ ਮਨ ਚ ਬਹਿਮ ਨਹੀਂ ਹੁੰਦਾ ਜੀ ਮੈਂ ਇਦਾਂ ਹੀ ਜਾ ਕੇ ਟੱਚ ਕਰ ਦਨ ਪਰ ਕੁਝ ਭੈਣ ਭਰਾ ਸਾਨੂੰ ਇਤਰਾਜ਼ ਕਰਦੇ ਨੇ ਵੀ ਤੁਸੀਂ ਗਲਵਜ਼ ਜ਼ਰੂਰ ਪਾਇਆ ਕਰੋ ਤੇ ਅਸੀਂ ਮਾਫੀ ਚਾਹੁੰਦੇ ਸੀ ਭੁੱਲ ਗਏ ਸੀ ਗਲਵਜ਼ ਪਾਉਣੇ ਆ ਜੀ ਤੇ ਹੁਣ ਬਾਈ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਜੀ ਤੁਸੀਂ ਸਾਰੇ ਭੈਣ ਭਰਾ ਜੁੜੇ ਹੋ ਤਾਂ ਤੁਸੀਂ ਅਰਦਾਸ ਕਰਦੇ ਰਹੋ ਇਸ ਧੀ ਲਈ ਵੀ ਔਰ ਇਸ ਦਵਿੰਦਰ ਸਿੰਘ ਵੀਰ ਲਈ ਵੀ ਤਾਂ ਜੋ ਇਹ ਤੰਦਰੁਸਤ ਹੋ ਕੇ ਦੁਬਾਰਾ ਆਪਣੀ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰ ਸਕਣ ਮੈਨੂੰ ਲੱਗਦਾ ਇਹਨਾਂ ਦੀ ਉਮਰ ਹਜੇ ਕਿੰਨੀ ਉਮਰ ਹੋਣੀ ਪੈਣੀ ਇਹਨਾਂ ਦੀ ਜੀ ਹੋਣੀ ਹੈ ਜੀ 45 ਜੀ ਜੀ ਬਿਲਕੁਲ ਬਿਲਕੁਲ ਭੈਣੇ ਹੁਣ ਮਤਲਬ 10 ਸਾਲ ਲੰਘ ਗਏ ਹਨ ਬਹੁਤ ਸਮਾਂ ਲੰਘ ਗਿਆ ਹਨ ਜੀ ਮਤਲਬ ਇੱਕ ਬੰਦੇ ਤੋਂ ਬਿਨਾ ਘਰ ਨਰਕ ਬਣ ਜਾਂਦੇ ਨੇ ਜਦੋਂ ਬੰਦਾ ਇੱਕ ਮਾਂ ਵੀ ਨਾ ਹਨਾ ਚਲੋ ਗੁਰੂ ਸਾਹਿਬ ਕਿਰਪਾ ਕਰਨਗੇ ਸੱਚੇ ਬਾਦਸ਼ਾਹ ਵਾਹਿਗੁਰੂ ਜੀ ਲੱਪਾ ਹੋ ਜੀ ਫਿਰ ਵਾਹਿਗੁਰੂ ਸੱਚੇ ਬਾਦਸ਼ਾਹ ਜੀ ਚਲੋ ਜੀ ਚੱਲੀਏ ਦਵਿੰਦਰ ਵੀਰੇ ਆਪਾਂ ਪਾਏ ਨਾ ਪਤਾ ਕਿਹੜੀਆਂ ਰਹਿ ਗਈਆਂ ਚਲੋ ਕਮਾਵੇ ਨਾ ਕਮਾਵੇ ਬੰਦਾ ਸਹੀ ਰਹੇ ਨਹੀਂ ਉਹ ਤਾਂ ਠੀਕ ਆ ਦੇਖੋ ਪਤਾ ਕੀ ਹੁੰਦਾ ਵੀਰੇ ਇੱਕ ਬੰਦਾ ਜਦੋਂ ਦਿਹਾੜੀ ਜਾਂਦਾ ਨਾ ਆਪਣੇ ਘਰ ਨੂੰ ਬੰਦਾ ਹੀ ਚਲਾ ਸਕਦਾ ਹਨਾ ਮਤਲਬ ਫਿਰ ਵੀ ਆਪ ਜੀ ਸਮਝਦਾਰ ਹੋ ਹਨਾ ਤੁਹਾਡਾ ਰੀਅਲ ਬ੍ਰਦਰ ਅੱਛਾ ਵੀਰੇ ਅਸਲੀਆ ਹੋਇਆ ਕੀ ਵੀਰੇ ਮਤਲਬ ਭਾਜੀ ਪਤਾ ਨਹੀਂ ਹੈ ਨਾ ਪਹਿਲਾਂ ਬਾਬਿਆਂ ਕੋਲ ਵੀ ਕੰਮ ਕਰਦਾ ਰਿਹਾ ਕਿਹੜੇ ਬਾਬਿਆਂ ਕੋਲੇ ਜੀ ਜਿਹੜਾ ਸਾਧਾ ਸਾਧੂ ਹੁੰਦੇ ਜੀ ਉਹਨਾਂ ਕੋਲ ਜਾਂਦਾ ਰਿਹਾ ਹੈ ਜੀ ਅੱਛਾ ਜੀ ਹਾਂਜੀ ਹਾਂਜੀ ਤਾਂਹੀਂ ਜਿਹੜੀਆਂ ਬੁੱਟੀਆਂ ਦੀ ਗੱਲ ਕਰ ਰਹੇ ਹਾਂਜੀ ਹਾਂਜੀ ਉਹਦੇ ਕਰਕੇ ਹੋਇਆ ਆਪਣੇ ਘਰ ਦੇ ਵਿੱਚ ਮਤਲਬ ਤੁਹਾਡੇ ਫਾਦਰ ਨੂੰ ਪ੍ਰੋਬਲਮ ਤਾਂ ਨਹੀਂ ਹੈਗੀ ਜਾਂ ਤੁਹਾਡੀ ਨਾਨੀ ਨੂੰ ਉਹਨਾਂ ਨੂੰ ਨਹੀਂ ਹੈਗੀ ਜੀ ਹਾਂਜੀ ਹਾਂਜੀ ਸਾਡੇ ਘਰ ਕਿਸੇ ਨੂੰ ਨਹੀਂ ਹੈਗੀ ਜੀ ਓਕੇ ਠੀਕ ਹੈ ਬਹੁਤ ਸੱਚੀ ਬਾਛਾ ਤੁਹਾਡੇ ਵੱਡੇ ਭਰਾ ਲੱਗੇ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਬਲਵਿੰਦਰ ਸਿੰਘ ਜੀ ਤੁਹਾਡਾ ਬੇਟਾ ਕੀ ਦੱਸਿਆ ਤੁਸੀਂ ਪਹਿਲਾਂ ਹਰਜਿੰਦਰ ਕੌਰ ਤੁਹਾਡਾ ਜੀ ਜਗਦੀਸ਼ ਸਿੰਘ ਜਗਦੀਸ਼ ਸਿੰਘ ਤੁਹਾਡਾ ਜੀ ਜਤਿੰਦਰ ਸਿੰਘ ਜਤਿੰਦਰ ਸਿੰਘ ਤੁਹਾਡਾ ਵੀਰੇ ਸੰਤੋਸ਼ ਕੁਮਾਰ ਜੀ ਤੁਹਾਡਾ ਭੈਣੇ ਗਰਮੀਤ ਕੌਰ ਇਹਨਾਂ ਦੇ ਵਾਈਫ ਨੇ ਬੇਬੇ ਜੀ ਹੋਣੀ ਮਤਲਬ ਗਵਾਂਡੀ ਨੇ ਕਿ ਪਰਿਵਾਰਕ ਮੈਂਬਰ ਨੇ ਜੀ ਠੀਕ ਹੈ ਠੀਕ ਹੈ ਦਵਿੰਦਰ ਵੀਰੇ ਇਹਨੂੰ ਰੱਖ ਦਿਓ ਹੁਣ ਤੁਸੀਂ ਚਾਹ ਨਹੀਂ ਤੁਸੀਂ ਉਦੋਂ ਦੀ ਪੀਤੀ ਵੀਰੇ ਦੇਖ ਲਓ ਤੁਸੀਂ ਕਦੋਂ ਦੇ ਆਉ ਚਲੇ ਦਵਿੰਦਰ ਵੀਰੇ ਆ ਜਾ ਵੀਰੇ ਇਹਨਾਂ ਕੋਲ ਆ ਜਾ ਆਜੋ ਆਜੋ ਦਵਿੰਦਰ ਮੈਂ ਕਿਹਾ ਤੂੰ ਜਰਾ ਕਿੱਥੇ ਨਾ ਤੂੰ ਹਰ ਆ ਜਾ ਆ ਆ ਦੇਖਿਓ ਤੁਸੀਂ ਜੀ ਸਾਡੇ ਤੋਂ ਬਾਈ ਬੈਠਿਆ ਨਹੀਂ ਜੀ ਆ ਦੇਖੋ ਤੁਸੀਂ ਗਲਵਜ਼ਾਂ ਦੇ ਕੀ ਹਾਲਾਤ ਬਣ ਗਏ ਪੈਨ ਗੁੜ ਗਿਆ ਜੀ ਮੇਰੇ ਹੱਥ 'ਚ ਉਹਨਾਂ ਨੇ ਨਾ ਨਹੀਂ ਜ਼ੋਰ ਦੀ ਮਾਰਿਆ ਕਿਉਂਕਿ ਬੈਠ ਨਹੀਂ ਰਹੇਗੇ ਬਹੁਤ ਕੋਸ਼ਿਸ਼ ਕੀਤੀ ਪਰ ਥੋੜਾ ਜਿਹਾ ਚਲੋ ਐ ਹੁੰਦਾ ਬੰਦਾ ਜਾਣਾ ਨਹੀਂ ਮੰਨਦਾ ਹੁੰਦਾ ਨਾ ਜੀ ਤੁਸੀਂ ਦੇਖਣਾ ਅਗਲਾ ਹਾਲਾਤ ਬਹੁਤ ਇਹ ਤਾਂ ਉੱਥੇ ਜਾ ਕੇ 2 ਘੰਟਿਆਂ ਦੇ ਵਿੱਚ ਇਹ ਤੰਦਰੁਸਤ ਤੁਸੀਂ ਤੁਹਾਨੂੰ ਦੇਖਣ ਦੇਖਣ ਨੂੰ ਪਤਾ ਲੱਗੂਗਾ 2 ਘੰਟਿਆਂ 'ਚ ਇਹਨਾਂ ਦਾ ਮੂਡ ਚੇਂਜ ਹੋ ਜਾਊਗਾ ਜੀ ਔਰ ਆਪਾਂ ਦਵਾਈ ਜਿਹੜੀ ਇਹਨਾਂ ਦੀ ਸ਼ੁਰੂ ਕਰਾਂਗੇ ਗੁਰੂ ਮਹਾਰਾਜ ਕਿਰਪਾ ਕਰਨਾ ਦੇਖੋ ਤੁਸੀਂ ਹਾਲਾਤ ਕੀ ਬਣ ਚੁੱਕੇ ਨੇ ਸੱਚੇ ਪਾਤਸ਼ਾਹ ਵਾਹੇ ਗਰੂ ਤਾਕਤ ਦੇਣ ਧੀ ਵੀ ਸਾਡੀ ਰੋਣ ਲੱਗ ਗਈ ਪੈਣ ਦੋਨੇ ਨਾਲ ਇਹਨਾਂ ਦੇ ਵਾਈਫ ਵੀ ਔਰ ਇਹਨਾਂ ਦੀ ਬੇਟੀ ਵੀ ਦੋਨੇ ਰੋਣ ਲੱਗ ਗਏ ਜੀ ਠੀਕ ਹੈ ਪੈਣੀ ਤੁਸੀਂ ਉੱਥੇ ਆ ਜਾਓ ਨਾ ਮੈਂ ਤਾਂ ਪੁੱਤ ਤੁਹਾਨੂੰ ਹਸਾਉਣ ਆਇਆ ਰਵਾਉਣ ਨਹੀਂ ਆਇਆ ਹੈਗਾ ਬਿਲਕੁਲ ਨਹੀਂ ਰੋਣਾ ਤੁਸੀਂ ਹਸਾਉਣਾ ਹੁਣ ਤਾਂ ਸਮਾਂ ਚੰਗਾ ਆਊਗਾ ਹੁਣ ਤਾਂ ਸਮਾਂ ਚੇਂਜ ਹੋਊਗਾ ਉਹ ਨਰਕ ਵਾਲੀ ਜ਼ਿੰਦਗੀ ਚੋਂ ਆਪਾਂ ਇਹਨਾਂ ਨੂੰ ਕੱਢਣ ਚ ਕਾਮਯਾਬ ਹੋਵਾਂਗੇ ਹਨਾ ਰੋਣਾ ਨਹੀਂ ਹੈਗਾ ਪੈਣ ਮੇਰੀ ਆਪਾਂ ਆੜ ਕੇ ਪਾਰ ਕੇ ਉਠਾ ਲਏ ਜੀ ਹਾਂਜੀ ਉਹਨਾਂ ਨੂੰ ਮੈਂ ਕਿਹਾ ਫਾੜ ਕੇ ਪੱਟਾ ਲੇ ਕਿੰਨੀ ਵਾਰੀ ਹੈ ਕੋਈ ਨਹੀਂ ਦੇਖੋ ਕਿੰਨਾ ਮਤਲਬ ਪੈਂਦੇ ਸੀ ਸਾਨੂੰ ਗਾਲਾਂ ਕੱਢਦੇ ਸੀ ਮਾਰਦੇ ਸੀ ਮਤਲਬ ਮੇਰੇ ਪੈਨ ਮਾਰਨ ਦੀ ਕੋਸ਼ਿਸ਼ ਕਿਦਾਂ ਕੀਤੀ ਹੱਥਾਂ ਤੇ ਆ ਦੇਖੋ ਪੈਨ ਕਿਸ ਨੇ ਚਾਲ ਚੜਦਾ ਫੇਰ ਨਹੀਂ ਅੱਗਾ ਪਿੱਛਾ ਦੇਖਦੇ ਹਾਂ ਜੀ ਮੈਨੂੰ ਲੱਗਦਾ ਨਹੀਂ ਵੀ ਇਹਨੂੰ ਕਾਬੂ ਕੋਈ ਬਹੁਤ ਔਖਾ ਕਾਬੂ ਕੀਤਾ ਜੀ ਹਾਂਜੀ ਹਾਂਜੀ ਚਲੋ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ ਤੁਸੀਂ ਭੈਣੇ ਆਉਣਾ ਬਸ ਚੜ ਕੇ ਆ ਜਿਓ ਚਾਹੇ ਤੁਸੀਂ ਸਾਨੂੰ ਫੋਨ ਲਾ ਲਿਓ ਤੁਹਾਨੂੰ ਪਟਿਆਲੇ ਤੋਂ ਕੋਈ ਬੰਦਾ ਲੈ ਜਾਊਗਾ ਜਾਂ ਉੱਥੇ ਆਟੋ ਚੱਲਦੇ ਨੇ ਤੁਸੀਂ ਆਉਣਾ ਜ਼ਰੂਰ ਪਰ ਸਾਨੂੰ ਲੋ ਹੌਸਲੇ ਦੀ ਹੁੰਦੀ ਹੈ ਜਦੋਂ ਧੀ ਆ ਜਾਂਦੀ ਹੈ ਇੱਕ ਘਰ ਵਾਲੀ ਇੱਕ ਬੇਟਾ ਆ ਗਿਆ ਉਹ ਫਿਰ ਬੰਦੇ ਦਾ ਮੂਡ ਹੋਰ ਚੇਂਜ ਹੋ ਜਾਂਦਾ ਤੁਸੀਂ ਆਉਣਾ ਜਰੂਰ ਬੇਟਾ ਠੀਕ ਆ ਹੁਣ ਖੁਸ਼ੀਆਂ ਦਾ ਦਿਨ ਸ਼ੁਰੂ ਹੋ ਗਿਆ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੋਈ ਨਹੀਂ ਸਾਡੀ ਜ਼ਿੰਮੇਵਾਰੀ ਹੈ ਜੀ ਤੁਸੀਂ ਬੇਚਿੰਤ ਰਹੋ ਜੀ ਤੁਸੀਂ ਬੇਚਿੰਤ ਰਹੋ ਸਾਡੀ ਜ਼ਿੰਮੇਵਾਰੀ ਹੈ ਜੀ ਨੀ ਹੁੰਦਾ ਹੈਗਾ ਨਾ ਉਹਨੂੰ ਕੋਈ ਮਾਰੇ ਨਾ ਉਹਨੂੰ ਕੋਈ ਗੁੱਸੇ ਚ ਬੋਲੇ ਚਾਹੇ ਕਿਸੇ ਨਾਲ ਜਾਣਾ ਨਾਲ ਬਗ ਜਾ। ਫਾਇਦੇ ਦੀ ਫਤਲ ਚੱਲੇ ਆ। ਹਾਂਜੀ ਦੇਖੋ ਪੈਣੇ ਉਹ ਸਾਨੂੰ ਜਿੰਨੇ ਮਰਜ਼ੀ ਗਾਲਾਂ ਕੱਢ ਲੈਣਾ ਹਨਾ ਹੁਣ ਸਾਨੂੰ ਕਿੰਨੀਆਂ ਗਾਲਾਂ ਕੱਢੀਆਂ ਮਾਮਾ ਦੀਆਂ ਭੈਣਾਂ ਦੀਆਂ ਸਾਨੂੰ ਨਹੀਂ ਪੈਣੇ ਟੈਨਸ਼ਨ ਕੋਈ। ਸਾਨੂੰ ਤੁਹਾਡੇ ਤੁਸੀਂ ਜ਼ਰੂਰੀ ਹੋ ਹਨਾ ਤੁਸੀਂ ਇਹ ਨਾ ਘਬਰਾਓ ਵੀ ਉਹਨਾਂ ਨੂੰ ਕੋਈ ਕੁਝ ਕਹਿ ਦੂਗਾ ਜਾਂ ਮਾਰ ਦੂਗਾ ਇਹ ਨਾ ਤੁਸੀਂ ਘਬਰਾਓ ਪੈਣੇ। ਤੁਸੀਂ ਸਾਡੇ ਨਾਲ ਚੱਲਣਾ ਦੋ ਜਣੇ ਨਾਲ ਚੱਲੋ। ਤੁਸੀਂ ਨਾਲ ਗੱਡੀ 'ਚ ਬੈਠੋ ਨਾਲ ਚੱਲੋ ਤੁਹਾਡੇ ਜੀ। ਕੱਲ ਨੂੰ ਮੁੜ ਆਜੋ। ਦੇਖ ਲਓ ਤੁਹਾਡੀ ਜੇ ਇੱਛਾ ਹੈਗੀ ਪੈਣੇ। ਤੁਸੀਂ ਦੇਖ ਲਓ ਜੇ ਤੁਹਾਨੂੰ ਸਹੀ ਲੱਗਦਾ ਨਹੀਂ ਤੁਸੀਂ ਸਵੇਰੇ ਆਉਣਾ ਸਵੇਰੇ ਜਾਂ ਤੁਹਾਡਾ ਸਹੀ ਜਦ ਤੁਹਾਨੂੰ ਸਹੀ ਲੱਗੇ ਜੀ ਸਵੇਰੇ ਹਾਂ ਸਵੇਰੇ ਆ ਜਾਓ ਠੀਕ ਹੈ ਪੈਨੇ ਪਰਮਾਤਮਾ ਚੜ੍ਹਦੀ ਕਲਾ ਜ ਰੱਖੇ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਆ ਪਰਨਾ ਬੰਦ ਦਿਓ ਵੀਰੇ ਅਸੀਂ ਸੰਗਤ ਜੀ ਇਸ ਟਾਈਮ ਪਹੁੰਚ ਚੁੱਕੇ ਆ ਜੀ ਪਟਿਆਲੇ ਆ ਜੋ ਕੋਈ ਨਾ ਉਰੀ ਆ ਕੇ ਮਨ ਲਿਓ ਆ ਜੋ ਇਹ ਗੰਦਾ ਹੋ ਗਿਆ ਪਰ ਸਾਫ ਬਣਾਗੇ ਜੀ ਅਸੀਂ ਇਸ ਟਾਈਮ ਨਾ ਜੀ ਗੁਰੂ ਨਾਨਕ ਦਾ ਦਰ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਆ ਜੀ ਦਵਿੰਦਰ ਵੀਰੇ ਇੱਕ ਮਿੰਟ ਬੈਠ ਜਾਓਰੀ ਉਰੀ ਖੜੇ ਹੋ ਦਵਿੰਦਰ ਵੀਰੇ ਤੁਸੀਂ ਦਵਿੰਦਰ ਬਾਈ ਦੇ ਨਾ ਜੀ ਕੇਸਾਂ ਦੇ ਹਾਲਾਤ ਦੇਖੋ ਵੀ ਕਿੰਨੇ ਸਾਲ ਲੰਘ ਗਏ ਜਿਹੜਾ ਥੋੜਾ ਜਿਹਾ ਦੂਰ ਤੋਂ ਬਣਾਇਓ ਤਾਂ ਜੋ ਸੰਗਤਾਂ ਨੂੰ ਸਾਰਾ ਜਿਹੜਾ ਕੇਸਾਂ ਦਾ ਪਤਾ ਲੱਗ ਸਕੇ ਕਿੰਨੇ ਸਾਲ ਹੋ ਗਏ ਦਵਿੰਦਰ ਬਾਈ ਨੇ ਇਸ਼ਨਾਨ ਨਹੀਂ ਕੀਤਾ ਜੀ ਥੋੜੇ ਜਿᱷ ਉੱਥੇ ਅਗਰੈਸਿਵ ਵੀ ਹੋ ਗਏ ਸੀ ਸਾਨੂੰ ਮਾਰਨ ਲੱਗ ਗਏ ਸੀ ਕਿਉਂਕਿ ਇੰਨੀਆਂ ਜਟਾਂ ਬਣ ਗਈਆਂ ਜੀ ਕਦੇ ਇਹਦੇ ਤੋਂ ਪਰਨਾ ਖੋਲਿਆ ਹੀ ਨਹੀਂ ਹੈਗਾ ਇਸ ਕਰਕੇ ਇਹ ਕੇਸ ਕਦੇ ਵੀ ਖੁੱਲਦੇ ਨਹੀਂ ਹੁੰਦੇ ਜੀ ਤੇ ਉੱਥੇ ਸਾਨੂੰ ਮਾਰਨ ਲੱਗ ਗਏ ਸੀ ਥੋੜੇ ਜਿਹਾ ਗਾਲਾਂ ਕੱਢਣ ਲੱਗ ਗਏ ਸੀ ਚਲੋ ਹੋ ਜਾਂਦਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਪਰ ਅਸੀਂ ਨਹੀਂ ਇਹਨਾਂ ਨੂੰ ਕਦੇ ਕੁਝ ਕਹਿਣਾ ਹੈਗਾ ਵੀ ਤੁਸੀਂ ਸਾਨੂੰ ਗਾਲ ਕਿਉਂ ਕੱਢੀ ਸਾਡੇ ਲਈ ਸਤਿਕਾਰਯੋਗ ਨੇ ਕੋਈ ਗੱਲ ਨਹੀਂ ਕਿਉਂਕਿ ਹੋ ਜਾਂਦਾ ਇਨਸਾਨ ਨੂੰ ਹਨਾ ਤੁਸੀਂ ਆਜੋ ਅੰਦਰ ਆਜੋ ਜੀ ਪਹਿਲਾਂ ਆਜੋ ਦਵਿੰਦਰ ਵੀਰੇ ਆਜੋ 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 ਕਬਰਾਉਣਾ ਵੀਰੇ ਆਜੋ ਆਜੋ ਦਵਿੰਦਰ ਵੀਰੇ ਆਜੋ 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 ਵੀਰੇ ਠੀਕ ਹੋ ਤੁਸੀਂ ਦਵਿੰਦਰ ਵੀਰੇ ਕਬਰਾਉਣਾ ਨਹੀਂ ਕੱਲ ਨੂੰ ਤੁਹਾਡੀ ਬੇਟੀ ਆ ਥੋੜਾ ਬੇਟਾ ਤੇ ਤੁਹਾਡੀ ਵਾਈਫ ਨਾਲ ਇੱਕ ਦੋ ਵੀਰ ਹੋਰ ਆਉਣਗੇ ਕੱਲ ਨੂੰ ਫਿਰ ਜਦੋਂ ਇਲਾਜ ਹੋ ਗਏ ਫਿਰ ਤੁਹਾਨੂੰ ਘਰੇ ਭੇਜ ਦਾਂਗੇ ਜੀ ਠੀਕ ਹੈ ਵੀਰੇ ਹਾਂ ਤੁਸੀਂ ਸਮਝਦਾਰ ਹੋ ਪੂਰੇ ਠੀਕ ਹੈ ਜੀ ਔਰ ਅਸੀਂ ਹੁਣ ਨਾ ਜੀ ਇਹਨਾਂ ਦਾ ਸਵੇਰੇ ਟੈਸਟ ਹੋਣਗੇ ਅੱਜ ਰੈਸਟ ਕਰਨਗੇ ਇਸ਼ਨਾਨ ਹੋਣਾ ਤੇ ਫਿਰ ਟੈਸਟ ਹੋਣ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਦਵਾਈ ਜਿਹੜੀ ਸ਼ੁਰੂ ਹੋਣੀ ਹੈ ਨਾਲੇ ਸਰੀਰ ਦੀਆਂ ਘਾਟਾਂ ਪਤਾ ਲੱਗਣਗੇ ਵੀ ਕੀ ਪ੍ਰੋਬਲਮਾਂ ਉਸ ਤੋਂ ਬਾਅਦ ਇਹਨਾਂ ਦਾ ਫਿਰ ਇਲਾਜ ਸ਼ੁਰੂ ਕਰਨਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਸਾਨੂੰ ਇੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ ਜੀ ਇੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ ਅਸੀਂ ਚਾਹੁੰਦੇ ਹਾਂ ਵੱਡੀਆਂ-ਵੱਡੀਆਂ ਬਿਲਡਿੰਗਾਂ ਹੋਣ ਇੱਥੇ ਸਾਰਾ ਕੁਝ ਪ੍ਰਬੰਧ ਹੋਵੇ ਬਹੁਤ ਕੁਝ ਆ ਜੀ ਹਜੇ ਜਿੰਨੀ ਸੰਗਤਾਂ ਸਾਡੇ ਨਾਲ ਅੱਜ ਜੁੜੀਆਂ ਨੇ ਇਹਦੇ ਨਾਲੋਂ 1000 ਗੁਣਾ ਵੱਧ ਸੰਗਤਾਂ ਹੋਣ ਜਿਹੜੀਆਂ ਔਰ ਇਟਾਂ ਵੀ ਭੇਜਣ ਬਜਰੀ ਭੇਜਣ ਸਿਮਿੰਟ ਭੇਜਣ ਹੁਣ ਸਾਡਾ ਬਿਜਲੀ ਦਾ ਬਿੱਲ ਔਰੇ ਦਾ 4 ਮਹੀਨਿਆਂ ਦਾ ਅੜਿਆ ਪਿਆ ਜਿਹੜਾ ਸੱਤ ਭਰੀ ਨਹੀਂ ਗਿਆ ਇਦਾਂ ਕਿੰਨੀਆਂ ਐਸੀਆਂ ਚੀਜ਼ਾਂ ਹੁੰਦੀਆਂ ਨੇ ਸੰਗਤ ਜੀ ਜਿਦੇ ਵਿੱਚ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਅਸੀਂ ਕਹਿੰਨੇ ਵੀ ਤੁਸੀਂ ਆਪਣੇ ਹੱਥੀਂ ਸਪੋਰਟ ਕਰਨੀ ਹੈ ਜਿਵੇਂ ਇੱਟਾਂ ਦੀ ਸੇਵਾ ਤੁਸੀਂ ਆਪ ਲੈ ਕੇ ਦੇ ਕੇ ਜਾਣੀਆਂ ਨੇ ਰੇਤਾ ਬਜਰੀ ਸਿਮਿੰਟ ਦਵਾਈਆਂ ਤੁਸੀਂ ਆਪ ਖੁਦ ਆਪਣੇ ਹੱਥੀਂ ਤਾਂ ਜੋ ਆਪਾਂ ਇਸ ਘਰ ਨੂੰ ਅੱਗੇ ਜਿਹੜਾ ਵਿਧਾ ਸਕੀ ਐ ਇਸ ਟਾਈਮ ਉਰ 130 ਮੈਂਬਰ ਨੇ ਅਸੀਂ ਤੁਹਾਨੂੰ ਮੜ ਜਾ ਜਰੂਰ ਦਿਖਾਵਾਂਗੇ ਜੀ ਸਾਰੇ ਜਿਹੜੇ ਵੀਰ ਨੇ ਆਓ ਤੁਸੀਂ ਆ ਗੇਟ ਖੋਲਿਓ ਜੀ ਔਰ ਸਾਰੇ ਵੀਰ ਹੁਣ ਜਿਹੜਾ ਪ੍ਰਸ਼ਾਦੇ ਦੀ ਤਿਆਰੀ ਕਰ ਰਹੇ ਨੇ ਜੀ ਜਗ੍ਹਾ ਦੀ ਤਾਂ ਬਹੁਤ ਕਮੀ ਆ ਜੀ ਕਿਉਂਕਿ ਜਗਾ ਥੋੜੀ ਆ ਮੈਂਬਰਾਂ ਦੀ ਗਿਣਤੀ ਵੱਧ ਆ ਜੀ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜਿਹੜਾ ਇੱਕ ਦਿਨ ਖੁੱਲੀ ਸਾਰੀ ਜਗਾ ਹੋਵੇ ਤਾਂ ਜੋ ਆਪਾਂ ਜਿਹੜਾ ਇਹਨਾਂ ਵੀਰਾਂ ਲਈ ਹੋਰ ਵੱਡਾ ਜਿਹੜਾ ਘਰ ਬਣਾ ਸਕੀਏ ਤੇ ਹੋਰ ਇਹਨਾਂ ਰੱਬੀ ਰੂਹਾਂ ਦੀ ਮਦਦ ਕਰ ਸਕੀਏ ਜੀ ਤੇ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸ਼ੁਕਰਾਨਾ ਤੁਸੀਂ ਦਵਿੰਦਰ ਵੀਰ ਲਈ ਜਰੂਰ ਅਰਦਾਸ ਕਰਿਓ ਤੁਹਾਡੀਆਂ ਅਰਦਾਸਾਂ ਨਾਲ ਇਹ ਘਰ ਅੱਗੇ ਅੱਗੇ ਵਧੂਗਾ ਤੁਹਾਡੀਆਂ ਅਰਦਾਸਾਂ ਨਾਲੇ ਦਵਿੰਦਰ ਵੀਰ ਠੀਕ ਹੋਊਗਾ ਜੀ ਧੰਨਵਾਦ ਹੱਸਦੇ ਬਾਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ